ਰਿਪੋਰਟ, ਜਿਸ ਦੇ ਵਿੱਚ ਇਸ ਵਾਰ ਗੱਲ ਹੋਏਗੀ ਸਮਾਰਟ ਸਿਟੀ ਸਕੈਮ ਦੀ। ਜੀ ਹਾਂ, ਜਲੰਧਰ ਸਮਾਰਟ ਸਿਟੀ ਪ੍ਰੋਜੈਕਟ, ਹਜ਼ਾਰਾਂ ਕਰੋੜਾਂ ਦਾ ਸਕੈਮ, ਸਕੈਮ ਜਾਂ ਲਾਪਰਵਾਹੀ ਜਾਂ ਇੰਜ ਕਹਿ ਲਿਆ ਜਾਏ ਪੈਸਿਆਂ ਦੀ ਬਰਬਾਦੀ। ਭਾਵੇਂ ਹੀ ਇਸ ਸਭ ਦੀ ਜਾਂਚ ਹੁਣ ਕੇਂਦਰੀ ਬੂਹੇ ਖੜਕੇ ਦੜਕੇ ਮਚਾ ਰਹੀ ਹੈ, ਪਰ ਇਹ ਪੈਸਿਆਂ ਦੀ ਕਿਵੇਂ ਬਰਬਾਦੀ ਹੋਈ ਤੇ ਕਿਵੇਂ ਇਹ ਸਕੈਮ ਹੋਇਆ, ਹੁਣ ਤੱਕ ਦੀ ਕਾਰਵਾਈ ਕੀ ਰਹੀ ਹੈ ਤੇ ਜਾਂਚ ਦੇ ਵਿੱਚ ਕੀ ਕੁਝ ਸਾਹਮਣੇ ਆਇਆ, ਕਿੰਨੀ ਜਾਂਚ ਹੋਈ ਹੈ, ਤਮਾਮ ਸਵਾਲਾਂ ਦਾ ਜਵਾਬ ਹਾਸਲ ਕਰਨ ਦੀ ਕੋਸ਼ਿਸ਼ ਕਰਾਂਗੇ ਸਾਡੀ ਖਾਸ ਪੇਸ਼ਕਸ਼ ਸਮਾਰਟ ਸਿਟੀ ਸਕੈਮ ਦੇ ਵਿੱਚ।
ਜਲੰਧਰ 'ਚ ਸਭ ਤੋਂ ਵੱਡਾ ਭ੍ਰਿਸ਼ਟਾਚਾਰ, ਸਮਾਰਟ ਸਿਟੀ ਸਕੈਮ ਦਾ ਕੌਣ ਸਾਜ਼ਿਸ਼ਕਾਰ? 1000 ਕਰੋੜ ਦਾ ਸਕੈਮ, ਮੁਲਜ਼ਮ ਕਦੋਂ ਹੋਣਗੇ ਗ੍ਰਿਫਤਾਰ? ਕਿੱਥੇ ਫਸੀ 1000 ਕਰੋੜ ਦੇ ਘੁਟਾਲੇ ਦੀ ਜਾਂਚ? ਕਿਸ ਕਿਸ ਦੀ ਕਿਸ ਕਿਸ ਨਾਲ ਸਕੈਮ ਚ ਪਾਈ ਸਾਂਝ?
ਨਗਰ ਨਿਗਮ ਜਲੰਧਰ, ਜਿਹੜਾ ਕਿ ਅੱਜ ਕੱਲ੍ਹ ਚਰਚਾ 'ਚ ਹੈ ਸਮਾਰਟ ਸਿਟੀ ਪ੍ਰੋਜੈਕਟ ਨੂੰ ਲੈ ਕੇ, ਕਿਉਂਕਿ ਇੱਥੇ ਦੇ ਬੀਜੇਪੀ ਵਰਕਰਾਂ ਵੱਲੋਂ ਇੱਕ ਲੈਟਰ ਜਿਹੜੀ ਹੈਗੀ ਕੇਂਦਰੀ ਕਾਨੂੰਨ ਮੰਤਰੀ ਅਰਜੁਨ ਰਾਮ ਮੇਘਵਾਲ ਨੂੰ ਦਿੱਤੀ ਗਈ, ਜਿਸ ਵਿੱਚ ਕਿਹਾ ਗਿਆ ਕਿ ਇਸ 1000 ਕਰੋੜ ਰੁਪਏ ਦੇ ਸਮਾਰਟ ਸਿਟੀ ਪ੍ਰੋਜੈਕਟ ਦੇ ਵਿੱਚ ਤਕਰੀਬਨ ਤਕਰੀਬਨ ਹਜ਼ਾਰਾਂ ਕਰੋੜ ਦਾ ਜਿਹੜਾ ਹੈਗਾ ਉਹ ਘਪਲਾ ਕੀਤਾ ਗਿਆ। ਜਿਹੜੇ ਪੈਸੇ 1000 ਕਰੋੜ ਆਏ ਸੀਗੇ, ਉਹ ਪੂਰਾ ਪੈਸਾ ਜਿਹੜਾ ਹੈਗਾ ਸਹੀ ਜਗ੍ਹਾ ਨਾ ਲਾ ਕੇ ਕਿਤੇ ਹੋਰ ਲਗਾ ਦਿੱਤਾ ਗਿਆ ਹੈ। ਇਸ ਦੀ ਜਾਂਚ ਦੀ ਮੰਗ ਕੀਤੀ ਗਈ ਹੈ। ਉਹ ਕਹਿੰਦੇ ਨੇ ਕਿ ਇਸ ਨੂੰ ਲੈ ਕੇ ਵਿਜੀਲੈਂਸ ਦੀ ਜਾਂਚ ਦੀ ਵੀ ਗੱਲ ਕੀਤੀ ਗਈ ਸੀ, ਪਰ 18 ਮਹੀਨੇ ਹੋ ਗਏ, ਕੋਈ ਕਾਰਵਾਈ ਨਹੀਂ ਕੀਤੀ ਗਈ ਹੈ, ਤਾਂ ਕਿ ਕੇਂਦਰ ਦੀ ਕੋਈ ਏਜੰਸੀ ਜਿਹੜੀ ਹੈ ਇਹ ਜਾਂਚ ਕਰੇ। ਅਰਜੁਨ ਰਾਮ ਮੇਘਵਾਲ, ਜਿਹੜੇ ਕਿ ਕੇਂਦਰੀ ਕਾਨੂੰਨ ਮੰਤਰੀ ਹੈ, ਉਹਨਾਂ ਨੇ ਇੱਕ ਲੈਟਰ ਉਸੇ ਚਿੱਠੀ ਦੇ ਆਧਾਰ ਦੇ ਉੱਪਰ ਸ਼ਹਿਰੀ ਵਿਕਾਸ ਮੰਤਰੀ, ਕੇਂਦਰੀ ਸ਼ਹਿਰੀ ਵਿਕਾਸ ਮੰਤਰੀ ਹਰਦੀਪ ਪੁਰੀ ਨੂੰ ਲਿਖਿਆ ਔਰ ਕਿਹਾ ਕਿ ਇਹਦੀ ਜਾਂਚ ਜਿਹੜੀ ਹੈਗੀ ਆ ਕਿਸੇ ਸੁਤੰਤਰ ਏਜੰਸੀ ਤੇ ਕਰਾਈ ਜਾਵੇ ਤੇ ਪਤਾ ਲਗਾਇਆ ਜਾਵੇ ਕਿ ਇਹ ਪੈਸਾ ਸਮਾਰਟ ਸਿਟੀ ਦਾ ਕਿੱਥੇ ਗਿਆ ਹੈਗਾ। ਜੀ ਮੀਡੀਆ ਵੱਲੋਂ ਅੱਜ ਦੀ ਗਰਾਊਂਡ ਰਿਪੋਰਟ ਵਿੱਚ ਇਹ ਜਾਣਨ ਦੀ ਕੋਸ਼ਿਸ਼ ਕੀਤੀ ਜਾਵੇਗੀ ਕਿ ਕਿੱਥੇ ਕਿੱਥੇ ਪੈਸਾ ਲਗਾਇਆ, ਕਿਹੜੇ ਕਿਹੜੇ ਪ੍ਰੋਜੈਕਟ ਸੀਗੇ, ਆਖਰ ਭ੍ਰਸ਼ਟਾਚਾਰ ਦੀ ਗੱਲ ਕਿਉਂ ਕੀਤੀ ਜਾ ਰਹੀ ਹੈ।
ਤਾਂ ਟੀਵੀ ਸਕਰੀਨ ਤੇ ਨਜ਼ਰ ਆ ਰਹੀ ਹੈ ਰਕਮ ਕੋਈ ਮਾਮੂਲੀ ਰਕਮ ਨਹੀਂ। ਜੀ ਹਾਂ, 1000 ਕਰੋੜ, ਇੰਨੀ ਵੱਡੀ ਰਕਮ ਸ਼ਾਇਦ ਜ਼ੀਰੋ ਗਿਣਨੇ ਵੀ ਔਖੇ ਹੋ ਜਾਣ। ਉਹ ਰਕਮ ਜੋ ਜਨਤਾ ਦੇ ਵਿਕਾਸ 'ਚ ਲੱਗਣੀ ਸੀ, ਜਿਸ ਨਾਲ ਜਨਤਾ ਦੀ ਆਸ ਪੂਰੀ ਹੋਣੀ ਸੀ ਅਤੇ ਜਿਸ ਨਾਲ ਸਮਾਰਟ ਸਿਟੀ ਜਲੰਧਰ ਹੋਰ ਸਮਾਰਟ ਹੋਣਾ ਸੀ, ਪਰ ਇਹ ਰਕਮ ਕੁਝ ਅਫਸਰਾਂ ਜਾਂ ਨੇਤਾਵਾਂ ਦੀ ਮਿਲੀ ਭੁਗਤ ਨਾਲ ਲੋਕਾਂ ਦੇ ਵਿਕਾਸ 'ਚ ਲੱਗਣ ਦੀ ਥਾਂ ਉਹਨਾਂ ਦੇ ਜੇਬਾਂ 'ਚ ਗਈ। ਆਲਮ ਇਹ ਕਿ ਕਾਲੀ ਕਮਾਈ ਵਾਲੇ ਤਾਂ ਸਭ ਸਫਾ ਚੱਟ ਕਰ ਗਏ, ਪਰ ਜਨਤਾ ਤੇ ਜਲੰਧਰ ਦਾ ਹਾਲ ਉਵੇਂ ਦਾ ਉਵੇਂ ਹੀ ਬੇਹਾਲ ਰਿਹਾ।
ਅਤੇ ਸਵਾਲ ਇਹ ਕਿ ਸਮਾਰਟ ਸਿਟੀ ਸਕੈਮ ਦਾ ਕੌਣ ਸੀ ਅਸਲ ਸਾਜ਼ਿਸ਼ਕਾਰ? ਸਵਾਲ ਇਹ ਕਿ 1000 ਕਰੋੜ ਦਾ ਸਕੈਮ, ਪਰ ਮੁਲਜ਼ਮ ਕਦੋਂ ਹੋਣਗੇ ਗ੍ਰਿਫਤਾਰ? ਤਾਂ ਤਮਾਮ ਸਵਾਲਾਂ ਦੇ ਜਵਾਬ ਦਵਾਂਗੇ ਸਾਡੀ ਖਾਸ ਪੇਸ਼ਕਸ਼ ਸਮਾਰਟ ਸਿਟੀ ਸਕੈਮ 'ਚ। ਪਰ ਇਸ ਤੋਂ ਪਹਿਲਾਂ ਕੇਸ ਦੀ ਪੂਰੀ ਹਿਸਟਰੀ ਤੋਂ ਲੈ ਕੇ ਨਜ਼ਰ ਮਿਸਟਰੀ ਤੇ। ਤਾਂ ਮਸਲੇ ਦੀ ਸ਼ੁਰੂਆਤ ਉਸ ਵੇਲੇ ਹੋਈ ਜਦੋਂ ਪੀਐਮ ਮੋਦੀ ਦੀ ਸਰਕਾਰ ਹੋਂਦ 'ਚ ਆਈ ਅਤੇ ਉਸ ਤੋਂ ਬਾਅਦ ਪੂਰੇ ਦੇਸ਼ 'ਚ ਸਮਾਰਟ ਸਿਟੀ ਪ੍ਰੋਜੈਕਟ ਲਈ ਕਈ ਸ਼ਹਿਰਾਂ ਨੂੰ ਚੁਣਿਆ ਗਿਆ, ਜਿਸ 'ਚ ਪੰਜਾਬ ਦੇ ਸ਼ਹਿਰ ਜਲੰਧਰ ਨੂੰ ਵੀ ਸ਼ਾਮਿਲ ਕੀਤਾ ਗਿਆ। ਸਾਲ ਸੀ 2016 ਦਾ, ਜਦੋਂ ਤਤਕਾਲੀ ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਵਾਲੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ। ਪਰ ਇਹ ਪ੍ਰੋਜੈਕਟ 2017 'ਚ ਜ਼ਮੀਨ ਤੇ ਉਤਾਰਿਆ ਗਿਆ ਤਾਂ ਉਸ ਸਮੇਂ ਤਤਕਾਲੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਕਾਂਗਰਸ ਸਰਕਾਰ ਸੀ। ਕੇਂਦਰ ਵੱਲੋਂ ਜਲੰਧਰ ਨੂੰ ਸਮਾਰਟ ਸਿਟੀ ਵਜੋਂ ਵਿਕਸਿਤ ਕਰਨ ਲਈ 1000 ਕਰੋੜ ਰੁਪਏ ਦੇ ਛੋਟੇ ਵੱਡੇ ਕਰੀਬ 64 ਪ੍ਰੋਜੈਕਟਸ ਨੂੰ ਮਨਜ਼ੂਰੀ ਦਿੱਤੀ ਗਈ ਅਤੇ ਡਿਟੇਲ ਪ੍ਰੋਜੈਕਟ ਰਿਪੋਰਟ ਤਿਆਰ ਕਰਨ ਤੋਂ ਬਾਅਦ ਕੰਮ ਨੂੰ ਸ਼ੁਰੂ ਕਰਨ ਲਈ ਵੀ ਹਰੀ ਝੰਡੀ ਦਿੱਤੀ ਗਈ। ਹਾਲਾਂਕਿ ਕੇਂਦਰ ਦੇ ਹਿਸਾਬ ਨਾਲ ਸਭ ਠੀਕ ਚੱਲ ਰਿਹਾ ਸੀ, ਪਰ ਜਦੋਂ ਕਾਂਗਰਸ ਸਰਕਾਰ ਦੇ ਆਖਰੀ 3 ਸਾਲ ਬਚੇ ਤਾਂ ਅਸਲ ਘਪਲੇਬਾਜ਼ੀ ਸ਼ੁਰੂ ਹੋਈ। ਆਲਮ ਇਹ ਕਿ ਜਿਸ ਪ੍ਰੋਜੈਕਟ ਲਈ ਪੈਸਾ ਆਇਆ ਉਸ ਥਾਂ ਤੇ ਖਰਚ ਨਹੀਂ ਕੀਤਾ ਗਿਆ, ਬਲਕਿ ਹੋਰ ਕੰਮਾਂ 'ਚੋਂ ਪੈਸਾ ਲਾਇਆ ਗਿਆ ਅਤੇ ਕਈ ਵੱਡੇ ਪ੍ਰੋਜੈਕਟ ਅਜਿਹੇ ਬਣਾਏ ਗਏ ਜਿਸ ਨੂੰ ਲੈ ਕੇ ਪੈਸੇ ਦੀ ਬਰਬਾਦੀ ਵੀ ਹੋਈ ਅਤੇ ਕੁਝ ਸ਼ੁਰੂ ਵੀ ਨਹੀਂ ਹੋਈ। ਹਾਲਾਂਕਿ 2022 ਦੀਆਂ ਚੋਣਾਂ ਤੋਂ ਬਾਅਦ ਸਰਕਾਰ ਬਦਲੀ, ਪੰਜਾਬ ਦੀ ਨੁਹਾਰ ਬਦਲੀ ਅਤੇ ਮਾਨ ਸਰਕਾਰ ਅੱਗੇ ਇਹ ਪੂਰਾ ਘੁਟਾਲੇ ਦਾ ਖੁਲਾਸਾ ਹੋਇਆ, ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਪਿਛਲੇ ਸਾਲ ਇਸ ਪੂਰੇ ਮਾਮਲੇ ਦੀ ਵਿਸਥਾਰ ਨਾਲ ਜਾਂਚ ਦੇ ਹੁਕਮ ਦਿੱਤੇ ਅਤੇ ਸਪੈਸ਼ਲੀ ਜਾਂਚ ਪੰਜਾਬ ਵਿਜੀਲੈਂਸ ਬਿਊਰੋ ਨੂੰ ਸੌਂਪੀ ਗਈ। ਵਿਜੀਲੈਂਸ ਬਿਊਰੋ ਵੱਲੋਂ ਜਲੰਧਰ ਸਮਾਰਟ ਸਿਟੀ ਪ੍ਰੋਜੈਕਟ ਦੇ ਨਾਲ ਸੰਬੰਧਿਤ 64 ਫਾਈਲਾਂ ਨੂੰ ਆਪਣੇ ਕਬਜ਼ੇ 'ਚ ਲਿਆ ਗਿਆ ਅਤੇ ਜਾਂਚ ਚੱਲ ਰਹੀ ਹੈ, ਪਰ ਅਜੇ ਤੱਕ ਨਾ ਤਾਂ ਕੋਈ FIR ਦਰਜ ਹੋਈ ਅਤੇ ਨਾ ਹੀ ਟੈਕਨੀਕਲ ਟੀਮ ਜਾਂਚ ਕਰਨ ਆਈ। ਅਤੇ ਹਵਾਲਾ ਜਲੰਧਰ ਵਿਜੀਲੈਂਸ ਬਿਊਰੋ ਦੀ ਟੀਮ ਕੋਲ ਸਿਵਲ ਇੰਜੀਨੀਅਰ ਦੀ ਟੈਕਨੀਕਲ ਟੀਮ ਦਾ ਨਾ ਹੋਣ ਦਾ ਦਿੱਤਾ ਜਾ ਰਿਹਾ ਹੈ। ਹਾਲਾਂਕਿ ਜਦੋਂ ਵਿਜੀਲੈਂਸ ਬਿਊਰੋ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਤਾਂ ਇਹ ਮਾਮਲਾ ਕੇਂਦਰੀ ਮੰਤਰੀ ਅਰਜੁਨ ਰਾਮ ਮੇਘਵਾਲ ਕੋਲ ਗਿਆ, ਜਿਨ੍ਹਾਂ ਨੇ ਤੁਰੰਤ ਜਾਂਚ ਕਰਵਾਉਣ ਲਈ ਕੇਂਦਰੀ ਮੰਤਰੀ ਹਰਦੀਪ ਪੁਰੀ ਨੂੰ ਲਿਖਤ ਕੀਤੀ।
ਅੱਜ ਤੁਹਾਨੂੰ ਜਲੰਧਰ ਸ਼ਹਿਰ ਦੇ ਅਸੀਂ ਇੱਕ ਵੱਡੇ ਪਾਰਕ 'ਚ ਲੈ ਕੇ ਆਏ ਹਾਂ, ਜਿਹਦਾ ਨਾਮ ਹੈ ਸ਼ਹੀਦ ਬੇਅੰਤ ਸਿੰਘ ਪਾਰਕ। ਇਹ ਪਾਰਕ ਉਹ ਹੈ ਜਿਹਦੇ ਪਰ ਤਕਰੀਬਨ 1.5 ਕਰੋੜ ਰੁਪਇਆ ਖਰਚ ਹੋਇਆ। ਸਾਡੇ ਨਾਲ ਅੱਜ ਇਸ ਪੂਰੇ ਮਸਲੇ ਨੂੰ ਉਠਾਉਣ ਵਾਲੇ ਤੇ ਜਿਹੜੇ ਅਰਜੁਨ ਰਾਮ ਮੇਘਵਾਲ ਆ, ਉਹਨਾਂ ਤੱਕ ਲੈ ਕੇ ਜਾਣ ਵਾਲੇ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਨੇ ਸੁਸ਼ੀਲ ਸ਼ਰਮਾ ਜੀ। ਸ਼ਰਮਾ ਜੀ, ਕਿਸ ਤਰ੍ਹਾਂ ਦਾ ਮਸਲਾ ਹੈਗਾ, ਤੁਹਾਨੂੰ ਕਿਉਂ ਇਹ ਜਿਹੜਾ ਹੈਗਾ ਕੇਂਦਰੀ ਕਾਨੂੰਨ ਮੰਤਰੀ ਕੋਲ ਮਸਲਾ ਉਠਾਉਣਾ ਪਿਆ?
ਦੇਖੋ ਜੀ, ਜਦੋਂ ਬੀਜੇਪੀ ਅਕਾਲੀ ਦਲ ਦੀ ਸਰਕਾਰ ਸੀਗੀ, ਸਾਡੇ ਇੱਥੇ ਸਵਰਗੀ ਮੇਅਰ ਸੁਨੀਲ ਜੋਤੀ ਜੀ ਸੀਗੇ, ਉਹਨਾਂ ਨੇ ਬੜਾ ਪ੍ਰਯਾਸ ਕਰਕੇ ਜਲੰਧਰ ਸ਼ਹਿਰ ਨੂੰ ਸਮਾਰਟ ਸਿਟੀ ਦੇ ਵਿੱਚ ਲਿਆਉਣ ਦਾ ਕੰਮ ਕੀਤਾ। ਔਰ ਉਸ ਤੋਂ ਬਾਅਦ ਜਦੋਂ ਸਰਕਾਰ ਬਦਲੀ ਹੈ, ਕਾਂਗਰਸ ਪਾਰਟੀ ਦੀ ਸਰਕਾਰ ਆਈ ਹੈ, ਤਾਂ ਲਗਭਗ 900 ਕਰੋੜ ਰੁਪਈਆ ਜਲੰਧਰ ਦੇ ਵਿਕਾਸ ਲਈ, ਸਮਾਰਟ ਸਿਟੀ ਲਈ ਜਿਹੜਾ ਆ ਉਹ ਦਿੱਤਾ ਗਿਆ, ਜਿਸ 'ਚ ਸਰਫੇਸ ਵਾਟਰ ਦਾ ਵੀ ਪ੍ਰੋਜੈਕਟ ਸੀ, ਪਾਰਕਾਂ ਦਾ ਵੀ ਪ੍ਰੋਜੈਕਟ ਹੈਗਾ, ਸਮਾਰਟ ਰੋਡਸ ਦਾ ਵੀ ਪ੍ਰੋਜੈਕਟ ਹੈਗਾ, ਵਾਟਰ ਸੀਵਰੇਜ ਸਮਰੋ ਇਹਦਾ ਦਾ ਵੀ ਪ੍ਰੋਜੈਕਟ ਹੈਗਾ। ਸੋ ਆਪਾਂ ਅੱਜ ਜਿੱਥੇ ਖੜੇ ਹਾਂ, ਇਹ ਸ਼ਹਿਰ ਦੀ ਇੱਕ ਬਹੁਤ ਬੜੀ ਪਾਰਕ ਹੈ ਔਰ ਇਹ ਪਾਰਕ ਜਿਹੜੀ ਹੈ, ਜਿਹਨੂੰ ਸ਼ੇਰੇ ਪੰਜਾਬ ਸਰਦਾਰ ਬੇਅੰਤ ਸਿੰਘ ਪਾਰਕ ਕਿਹਾ ਜਾਂਦਾ। ਮੈਂ ਜਦੋਂ ਛੋਟਾ ਸੀਗਾ, ਇੱਥੇ ਸਾਹਮਣੇ ਸੰਜੇ ਗਾਂਧੀ ਨਗਰ ਮੇਰਾ ਘਰ ਸੀ, ਅਸੀਂ ਇਸ ਪਾਰਕ 'ਚ ਆਉਂਦੇ ਸੀਗੇ ਤਾਂ ਬਹੁਤ ਖੂਬਸੂਰਤ ਸੀ, ਫਾਊਂਟੇਨ ਲੱਗੇ ਹੋਏ ਸੀਗੇ, ਮਿਊਜ਼ਿਕ ਸਿਸਟਮ ਚੱਲਦਾ ਸੀਗਾ। ਮੈਨੂੰ ਲੱਗਦਾ ਸੀ ਉਸ ਵੇਲੇ 25 ਜਾਂ 50 ਪੈਸੇ ਪਰਚੀ ਵੀ ਲਗਾਉਣਾ ਚਾਹੁੰਦੇ ਸੀਗੇ। ਮਗਰ ਉਸ ਤੋਂ ਬਾਅਦ ਜਦੋਂ ਇਹ ਕਾਂਗਰਸ ਦੀ ਸਰਕਾਰ ਆਈ, ਉਦੋਂ ਹੀ ਇਹ ਉਜੜੀ ਸਾਰੀ ਪਾਰਕ। ਮਗਰ ਸਮਾਰਟ ਸਿਟੀ 'ਚ ਇਹਨੂੰ ਜਦੋਂ ਲੈ ਕੇ ਆਂਦਾ ਤੇ ਲਗਭਗ 1 ਕਰੋੜ 40 ਲੱਖ ਰੁਪਈਆ ਇਸ ਪਾਰਕ ਤੇ ਲਗਾਇਆ ਗਿਆ ਔਰ 3 ਸਾਲ ਦੀ ਮੇਨਟੇਨੈਂਸ ਜਿਹੜੀ ਹੈ ਉਹ ਠੇਕੇਦਾਰ ਦੇ ਕੋਲ ਆਈ। ਮਗਰ ਅੱਜ ਤੁਸੀਂ ਸਿੱਧੇ ਆਏ ਹੋ, ਪਰ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ। ਅਸਲ ਦੇਖੋ, ਦੀਵਾਰਾਂ ਡਿੱਗਣ ਵਾਲੀਆਂ ਹੁਣੀ ਬਣੀਆਂ ਸਾਰੀਆਂ, ਤੇ ਮਤਲਬ ਇਹਦਾ ਜੀਰਣੋਧਾਰ ਤਾਂ ਕੀ ਕਰਨਾ ਸੀਗਾ ਇਹਦਾ, ਇਹਦੇ ਹੋਰ ਵੀ ਹਾਲਾਤ ਜਿਹੜੇ ਆ ਉਹ ਨਾਜ਼ੁਕ ਕਰ ਦਿੱਤੇ ਗਏ। ਮੈਨੂੰ ਨਹੀਂ ਲੱਗਦਾ ਕਿ ਇੱਥੇ ਕੋਈ ਸੈਰ ਕਰਨ ਵੀ ਆਉਂਦਾ ਹੈ ਔਰ ਕੋਈ ਕੈਮਰਾ ਨਹੀਂ ਹੈ, ਕੋਈ ਸ਼ੌਚਾਲੇ ਦੀ ਵਿਵਸਥਾ ਨਹੀਂ ਇੱਥੇ ਹੈਗੀ ਹੈ। ਸੋ ਕਿਹੋ ਜਿਹੀ ਸਮਾਰਟ ਪਾਰਕ ਇਹਨਾਂ ਨੇ ਬਣਾਈ ਹੈ? ਸੋ ਅੱਜ ਜਲੰਧਰ ਦੇ ਲੋਕ ਇਹ ਸਾਰੇ ਸਮਾਰਟ ਸਿਟੀ ਦੇ ਇਸ਼ੂਜ਼ ਨੂੰ ਲੈ ਕੇ ਬੜੇ ਗੰਭੀਰਤਾ ਨਾਲ ਸੋਚਦੇ ਪਏ ਆ। ਉਹਨਾਂ ਨੂੰ ਲੱਗਦਾ ਸੀ ਕਿ ਸਾਡੀਆਂ ਜੇਬਾਂ ਤੇ ਜਿਹੜੇ ਪੈਸੇ ਹੈ, ਜਿਹੜੇ ਅਸੀਂ ਟੈਕਸ ਦੇ ਮਾਧਿਅਮ ਨਾਲ ਸਰਕਾਰ ਨੂੰ ਦਿੱਤੇ ਹੈ, ਉਹ ਕਿਤੇ ਵਿਅਰਥ ਚਲੇ ਗਏ ਔਰ ਉਹਨਾਂ ਦੇ ਮਨਾਂ 'ਚ ਬੜੀ ਪੀੜਾ ਹੈ। ਔਰ ਉਸ ਪੀੜਾ ਨੂੰ ਦੇਖਦੇ ਹੋਏ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਔਰ ਵਿਪਕਸ਼ ਦੇ ਵਿੱਚ ਓਪੋਜੀਸ਼ਨ ਦਾ ਮੈਂ ਉਪਨੇਤਾ ਵੀ ਰਿਹਾ ਹਾਂ, ਉਹ ਮੇਰੀ ਜ਼ਿੰਮੇਵਾਰੀ ਬਣਦੀ ਸੀ ਕਿ ਇੱਕ ਐਸੀ ਕੰਪਲੇਂਟ ਜਿਹੜੇ ਅਰਜੁਨ ਰਾਮ ਮੇਘਵਾਲ ਜੀ ਸਾਡੇ ਇਸ ਕਲਸਟਰ ਦੇ ਜਲੰਧਰ ਲੋਕ ਸਭਾ ਦੇ ਇੰਚਾਰਜ ਹੈ, ਉਹਨਾਂ ਨੂੰ ਦਿੱਤੀ ਜਾਵੇ ਔਰ ਇਹਦੀ ਜਿਹੜੀ ਹੈ ਜਾਂਚ ਕਰਵਾਈ ਜਾਵੇ।
90% ਪੈਸੇ ਦਿੱਤੇ, ਕੰਮ ਕਿੰਨਾ ਹੋਇਆ?
ਕੰਮ ਤਾਂ ਮੈਨੂੰ ਲੱਗਦਾ ਨਹੀਂ ਅੱਧੇ ਪੈਸਿਆਂ ਦਾ ਵੀ ਨਹੀਂ ਜੀ ਜਲੰਧਰ ਦੇ ਵਿੱਚ ਹੋਇਆ ਔਰ ਇਹ ਬਹੁਤ ਵੱਡਾ ਜਾਂਚ ਦਾ ਵਿਸ਼ੇ ਹੈ। ਔਰ ਮੈਂ ਇੱਕ ਹੋਰ ਗੱਲ ਦੱਸਣਾ ਚਾਹੁੰਦਾ ਕਿ ਜਲੰਧਰ 'ਚ LED project ਜਿਹੜਾ ਸੀ ਉਹ ਲਿਆਂਦਾ। LED project ਦੇ ਵਿੱਚ ਤੁਸੀਂ ਦੇਖੋ ਕਿ ਨਵੀਆਂ ਤਾਰਾਂ ਪੈਣੀਆਂ ਸੀ, ਨਵੀਆਂ ਲਾਈਟਾਂ ਲੱਗਣੀਆਂ ਸੀ, ਬਲੈਕ ਜਿਹੜੇ ਸਪੋਟ ਸੀ ਉੱਥੇ ਲਾਈਟਾਂ ਲੱਗਣੀਆਂ ਸੀਗੀਆਂ। ਮਗਰ ਇਸ ਕੰਪਨੀ ਨੇ ਕੀ ਕੀਤਾ ਕਿ ਲਾਈਟ ਉਤਾਰੀ ਔਰ ਲਾਈਟ ਲਗਾ ਦਿੱਤੀ, ਕੋਈ ਤਾਰ ਨਹੀਂ ਬਦਲੀ। ਔਰ ਅੱਜ ਵੀ ਮੈਂ ਗਰੰਟੀ ਨਾਲ ਕਹਿ ਸਕਦਾ ਕਿ ਅੱਧਾ ਸ਼ਹਿਰ ਜਿਹੜਾ ਹਨੇਰੇ ਦੇ ਵਿੱਚ ਰਹਿੰਦਾ ਹੈ ਰਾਤ ਨੂੰ, ਔਰ ਜਿੰਨੀਆਂ ਵਾਰਦਾਤਾਂ ਹੁੰਦੀਆਂ ਪਈਆਂ, ਲਾਅ ਐਂਡ ਆਰਡਰ ਖਰਾਬ ਹੁੰਦਾ ਪਿਆ, ਉਸ ਹਨੇਰੇ ਕਰਕੇ ਹੁੰਦਾ ਪਿਆ। ਇੱਕ ਸਰਦੀ, ਇੱਕ ਧੁੰਦ, ਉੱਤੋਂ ਲਾਈਟ ਨਹੀਂ, ਤਾਂ ਅਪਰਾਧ ਵੀ ਜਿਹੜਾ ਵਧਿਆ ਹੈ।
ਹਾਲਾਂਕਿ ਪੂਰੇ ਮਾਮਲੇ 'ਚ ਘੁਟਾਲੇ ਕਈ ਥਾਵਾਂ ਤੇ ਹੋਏ ਅਤੇ ਜ਼ੀ ਮੀਡੀਆ ਨੇ ਗਰਾਊਂਡ ਜ਼ੀਰੋ ਤੇ ਜਾ ਕੇ ਇਸ ਦੀ ਪੜਤਾਲ ਕੀਤੀ। ਪੂਰੇ ਮਾਮਲੇ ਤੇ ਇੱਕ ਗੱਲ ਸਾਹਮਣੇ ਆਈ ਕਿ ਪੂਰੇ ਸ਼ਹਿਰ 'ਚ ਜੋ ਵੀ LED ਲਗਾਈ ਜਾਣੀ ਸੀ, ਉਸ ਨੂੰ ਲੈ ਕੇ 44 ਕਰੋੜ ਰੁਪਏ ਦੇ ਟੈਂਡਰ ਪਾਸ ਕੀਤੇ ਗਏ, ਪਰ ਦੇਖਦੇ ਹੀ ਦੇਖਦੇ ਬਿਨਾਂ ਕਿਸੇ ਵਿਭਾਗੀ ਇਜਾਜ਼ਤ ਦੇ ਇਹ ਪ੍ਰੋਜੈਕਟ ਉੱਤੇ 58 ਕਰੋੜ ਰੁਪਏ ਖਰਚ ਕੀਤੇ ਗਏ, ਯਾਨੀ ਕਿ 14 ਕਰੋੜ ਰੁਪਏ ਜ਼ਿਆਦਾ ਖਰਚ ਹੋਏ। ਇਸ ਦੀ ਜਾਣਕਾਰੀ ਮੇਅਰ ਨੂੰ ਨਹੀਂ ਦਿੱਤੀ ਗਈ, ਕਿਉਂਕਿ ਸਮਾਰਟ ਸਿਟੀ ਪ੍ਰੋਜੈਕਟ ਦੇ ਸੀਈਓ ਤੇ ਲੋਕਲ ਵਿਧਾਇਕਾਂ ਦੀ ਰਲੀ ਮਿਲੀ ਭੁਗਤ ਕਾਰਨ ਮੇਅਰ ਅਤੇ ਕੌਂਸਲਰਾਂ ਨੂੰ ਸਮਾਰਟ ਸਿਟੀ ਸੰਬੰਧੀ ਕੋਈ ਵੀ ਜਾਣਕਾਰੀ ਮੁਹੱਈਆ ਨਹੀਂ ਕਰਵਾਈ ਗਈ। ਇਹੀ ਨਹੀਂ, ਸ਼ਹਿਰ ਦੇ ਕ੍ਰਿਕਟ ਸਟੇਡੀਅਮ ਕੋਲ ਸਪੋਰਟਸ ਹੱਬ ਵੀ ਬਣਾਇਆ ਜਾ ਰਿਹਾ ਸੀ। ਕਰੀਬ 78 ਕਰੋੜ ਰੁਪਏ ਦੀ ਲਾਗਤ ਨਾਲ ਬਣਨ ਵਾਲੇ ਇਸ ਇਲਾਕੇ 'ਚ ਗੰਦਗੀ ਦਾ ਅੰਬਾਰ ਹੈ ਅਤੇ ਨਗਰ ਨਿਗਮ ਦਾ ਗਾਰਬੇਜ ਸੈਂਟਰ ਬਣਿਆ ਹੋਇਆ ਹੈ।
ਬਲਟਨ ਪਾਰਕ ਸਪੋਰਟਸ ਹੱਬ ਜਿਹੜੀ ਹੈਗੀ ਆ, ਉਹ ਵੀ ਸਮਾਰਟ ਸਿਟੀ ਦੇ ਤਹਿਤ ਤਿਆਰ ਕੀਤੀ ਜਾਣੀ ਸੀਗੀ। ਤੇ ਤੁਸੀਂ ਦੇਖਦੇ ਹੋ ਮੇਰੇ ਪਿੱਛੇ ਇਹ ਜਿਹੜਾ ਸਟੇਡੀਅਮ ਹੈਗਾ ਕ੍ਰਿਕਟ ਦਾ, ਜਿੱਥੇ ਬਹੁਤ ਬੜੇ ਬੜੇ ਜਿਹੜੇ ਖਿਡਾਰੀ ਨੇ ਉਹ ਖੇਲ ਕੇ ਗਏ ਨੇ ਤੇ ਉਹਨਾਂ ਨੇ ਆਪਣਾ ਜੀਵਨ ਸ਼ੁਰੂ ਕੀਤਾ ਇੱਥੋਂ, ਖੇਲ ਦਾ ਜਿਹੜਾ ਕੈਰੀਅਰ ਸ਼ੁਰੂ ਕੀਤਾ ਸੀਗਾ। ਇਸ ਨੂੰ ਵੀ ਜਿਹੜਾ ਹੈਗਾ 77.76 ਕਰੋੜ ਰੁਪਏ ਦੀ ਲਾਗਤ ਨਾਲ ਜੀਰਣੋਧਾਰ ਕਰਨਾ, ਆਪਾਂ ਕਹੀਏ ਕਿ ਮਾਡਰਨ ਬਣਾਉਣ ਦਾ ਉਹਦਾ ਜਿਹੜਾ ਹੈਗਾ ਪ੍ਰੋਜੈਕਟ ਦਾ ਨੀਂਹ ਪੱਥਰ ਰੱਖਿਆ ਗਿਆ ਸੀਗਾ। ਤੇ ਸਾਡੇ ਨਾਲ ਅਸ਼ੋਕ ਸਰੀਨ ਜੀ ਹੈ। ਸਰੀਨ ਸਾਹਿਬ, ਕੀ ਪ੍ਰੋਜੈਕਟ ਸੀਗਾ ਇੱਥੇ, ਇਹ ਕਿੱਦਾਂ ਦਾ ਗਰਾਊਂਡ ਹੈ, ਇਹਦੀ ਕੀ ਖਾਸੀਅਤ ਹੈ?
ਦੇਖੋ, ਇਹ ਬਲਟਨ ਪਾਰਕ ਇਹ ਉਹ ਗਰਾਊਂਡ ਹੈ ਜਿਹਨੇ ਦੇਸ਼ 'ਚ ਖੇਡਣ ਦੇ ਲਈ ਹਰਭਜਨ ਸਿੰਘ ਵਰਗਾ ਕ੍ਰਿਕਟਰ ਦਿੱਤਾ, ਅਨੁਰਾਗ ਠਾਕੁਰ ਜੀ ਵਰਗੇ ਰਾਜਨੇਤਾ ਵੀ ਦਿੱਤੇ, ਪਲੇਅਰ ਵੀ ਦਿੱਤੇ, ਸੁਰਿੰਦਰਨਾਥ, ਅਮਰਨਾਥ, ਬਿਸ਼ਨ ਸਿੰਘ ਬੇਦੀ ਜੀ ਇੱਥੇ ਕਰਦੇ ਰਹੇ ਪ੍ਰੈਕਟਿਸ। ਔਰ ਇਹ ਇੱਥੇ ਟੈਸਟ ਮੈਚ ਹੁੰਦੇ ਸੀਗੇ। ਇਸ ਸਾਰੇ ਸਟੇਡੀਅਮ ਨੂੰ ਢਾਹ ਢੇਰੀ ਕਰਤਾ। ਮੈਂ ਖੁਦ ਇੱਥੇ ਖੇਡਦਾ।
ਮਤਲਬ ਕਿ ਇਹਦੇ ਚਾਰੇ ਪਾਸੇ ਬਿਲਡਿੰਗ ਬਣੀ ਹੋਈ ਸੀਗੀ,
ਮੈਂ ਕਿਹਾ ਜੀ, ਪ੍ਰੋਪਰ ਵੈਲ ਜਿਹੜਾ ਸੈਟਲਡ ਜਿਹੜਾ ਸੀ ਸਟੇਡੀਅਮ ਸੀਗਾ, ਉਸ ਨੂੰ ਢਾਹ ਢੇਰੀ ਕੀਤਾ ਸੀ ਉਦੋਂ, ਤੇ ਢਾਹ ਢੇਰੀ ਕਰਕੇ ਨਵਾਂ ਬਣਾਉਣ ਦਾ ਪ੍ਰੋਜੈਕਟ ਸੀ, ਜਿਹੜਾ ਕਿ ਕਾਂਗਰਸ ਸਰਕਾਰ ਨੇ 77.76 ਕਰੋੜ ਰੁਪਈਆ ਬਲਟਨ ਪਾਰਕ ਦੇ ਅੰਦਰ ਕ੍ਰਿਕਟ ਸਟੇਡੀਅਮ ਨਹੀਂ ਇਕੱਲਾ ਬਣਨਾ ਸੀ, ਇਹਦੇ 'ਚ ਮਲਟੀਪਲ ਗੇਮਸ ਦੇ ਲਈ ਇੱਕ ਹਾਲ ਬਣਨਾ ਸੀਗਾ, ਤਾਂ ਕਿ ਬੱਚਿਆਂ ਨੂੰ ਅੱਜ ਪੰਜਾਬ 'ਚ ਮੁੱਖ ਲੋੜ ਹੈ ਨਸ਼ੇ ਦੇ ਗਰਕ ਤੋਂ ਕੱਢਣ ਲਈ ਖੇਡਾਂ ਇੱਕ ਸਾਧਨ ਸੀ। ਉਹ ਵੀ ਜਲੰਧਰ ਦੇ ਜਿਹੜੇ ਨੇਤਾ ਸੀਗੇ, ਪੰਜਾਬ ਦੀ ਸਰਕਾਰ ਕਾਂਗਰਸ ਨੇ ਭ੍ਰਸ਼ਟਾਚਾਰ ਕਰਕੇ ਇੱਕ ਕ੍ਰਿਕਟ ਸਟੇਡੀਅਮ ਸੀਗਾ, ਇਹਨੂੰ ਸਪੋਰਟਸ ਹੱਬ ਬਣਾਉਣਾ ਸੀ। ਉਹ ਦੇਖੋ ਤੁਸੀਂ, ਕੂੜੇ ਦਾ ਹੱਬ ਬਣ ਗਿਆ ਹੈ। ਇਹ ਸਪੋਰਟਸ ਹੱਬ ਬਣਾਉਣਾ ਸੀ, ਇਹ ਨਸ਼ੇ ਦਾ ਹੱਬ ਬਣ ਗਿਆ। ਇੱਥੇ ਨੌਜਵਾਨ ਨਸ਼ੇ ਦੇ ਟੀਕੇ ਲਾਉਂਦੇ ਆ। ਸਪੋਰਟਸ ਹੱਬ ਬਣਨਾ ਸੀ, ਇਹ ਖੋਹਬਾਜ਼ਾਂ ਦਾ ਹੱਬ ਬਣ ਗਿਆ। ਇੱਥੇ ਮਰਡਰ ਤੱਕ ਹੋ ਰਿਹਾ। ਔਰ ਜਿਹੜਾ ਕਿ ਸਿੱਧੇ ਤੌਰ ਤੇ ਮੈਂ ਸਮਝਦਾ ਕਿ ਇਹ ਭ੍ਰਸ਼ਟਾਚਾਰ ਹੋਇਆ। ਔਰ ਇਹ ਤੁਸੀਂ ਦੇਖੋ, ਸਾਡੇ ਜਲੰਧਰ ਦੇ ਹਜ਼ਾਰਾਂ ਬੱਚੇ ਖੇਡ ਰਹੇ ਆ।
ਪਰ ਨੀਂਹ ਪੱਥਰ ਤਾਂ ਰੱਖਿਆ ਗਿਆ ਹੈਗਾ, ਕੰਮ ਸ਼ੁਰੂ ਨਹੀਂ ਹੋਇਆ।
ਉਹ ਕੇਵਲ ਨੀਂਹ ਪੱਥਰ ਹੀ ਰੱਖਿਆ ਨਾ ਜੀ, ਭ੍ਰਸ਼ਟਾਚਾਰ ਦੀ ਭੇਂਟ ਚੜ ਗਿਆ ਸਾਡਾ ਜਲੰਧਰ। ਦੇਖੋ, ਇਸ ਗਰਾਊਂਡ ਦੇ ਅੰਦਰ ਅੱਜ ਹਜ਼ਾਰਾਂ ਬੱਚੇ ਖੇਡ ਰਹੇ ਆ। ਜੇ ਇੱਥੇ ਵਧੀਆ ਗਰਾਊਂਡ ਬਣੀ ਹੋਵੇ, IPL match ਹੋਣ, ਇੱਥੇ ਬੱਚਿਆਂ ਦਾ ਫਿਊਚਰ ਕਦੋਂ ਬਣੇਗਾ? ਇਸ ਗਰਾਊਂਡ ਦੇ ਵਿੱਚ IPL ਦੇ ਵਿੱਚ ਕਈ ਬੱਚੇ ਖੇਡਣ ਗਏ ਆ, ਇਸ ਗਰਾਊਂਡ 'ਚ ਇੰਟਰਨੈਸ਼ਨਲ ਕ੍ਰਿਕਟਰ ਮਿਲੇ ਆ, ਟੈਸਟ ਦੇ ਖਿਡਾਰੀ ਮਿਲੇ, ਅੰਡਰ 19 ਕ੍ਰਿਕਟ ਖੇਡਣ ਵਾਲੇ ਮਿਲੇ ਆ। ਤੇ ਇਸ ਗਰਾਊਂਡ ਦਾ ਇਹ ਹਾਲ ਕੀਤਾ ਹੈ, ਇਸੇ ਲਈ ਹੋਇਆ ਕਿ ਪੰਜਾਬ ਦੀ ਸਰਕਾਰ ਜਿਹੜੀ ਕਾਂਗਰਸ ਦੀ ਸਰਕਾਰ ਸੀ, ਉਹਨੇ ਭ੍ਰਸ਼ਟਾਚਾਰ ਦੀ ਨੀਤੀ ਦੇ ਤਹਿਤ ਇਹਨੂੰ ਭੇਂਟ ਚਾੜਿਆ।
ਇਸ ਤੋਂ ਇਲਾਵਾ 100 ਕਰੋੜ ਰੁਪਏ ਦੀ ਲਾਗਤ ਨਾਲ ਵਿਵੇਕਾਨੰਦ ਚੌਂਕ ਅਤੇ ਪੂਰੀ ਸੜਕ ਨੂੰ ਠੀਕ ਕੀਤਾ ਜਾਣਾ ਸੀ, ਪਰ ਇਹ ਸੜਕ ਕਈ ਵਾਰ ਧੱਸ ਗਈ ਅਤੇ ਬਾਅਦ ਚ ਠੀਕ ਕਰਵਾਇਆ ਗਿਆ। ਕਰੀਬ 10 ਕਿਲੋਮੀਟਰ ਸੜਕ ਜੋ ਪਹਿਲਾਂ ਤੋਂ ਹੀ ਬਣੀ ਹੋਈ ਸੀ, ਉਸ ਉੱਤੇ 1 ਕਿਲੋਮੀਟਰ ਉੱਤੇ ਹੀ 10 ਕਰੋੜ ਰੁਪਏ ਖਰਚ ਕੀਤੇ ਗਏ, ਜਿਸ ਦਾ ਕੋਈ RTI 'ਚ ਹਿਸਾਬ ਨਹੀਂ ਹੈ।
ਅਸੀਂ ਜਲੰਧਰ ਦੇ ਵਿਵੇਕਾਨੰਦ ਚੌਂਕ 'ਤੇ ਖੜੇ ਹਾਂ। ਇਹ ਉਹ ਚੌਂਕ ਹੈ ਜਿੱਥੇ ਕਿ ਚੌਂਕ ਨੂੰ ਸੁੰਦਰ ਬਣਾਉਣ ਵਾਸਤੇ, ਸੋਹਣਾ ਬਣਾਉਣ ਵਾਸਤੇ 1.5 ਕਰੋੜ ਰੁਪਏ ਖਰਚ ਕੀਤਾ ਗਿਆ ਤੇ ਇਸ ਦੇ ਦੋਨੋਂ ਪਾਸੇ ਜਿਹੜੀ ਸੀ ਰੋਡ ਸੀਗੀ, 10 ਕਰੋੜ ਰੁਪਏ ਨਾਲ ਰੋਡ ਜਿਹੜੀ ਤਿਆਰ ਕੀਤੀ ਗਈ ਸੀਗੀ, ਪੂਰਾ ਕੰਮ ਕੀਤਾ ਗਿਆ। ਕਹਿੰਦੇ ਨੇ ਕਿ ਹੁਣ ਤੁਸੀਂ ਚੌਂਕ ਦੀ ਹਾਲਤ ਦੇਖ ਲਓ, ਤੁਹਾਨੂੰ ਇਹ 'ਚ ਕਿੰਨੀ ਸੁੰਦਰਤਾ ਦਿਖਦੀ ਹੈ, ਕਿਉਂਕਿ ਸਮਾਰਟ ਸਿਟੀ ਦੇ ਪੈਸੇ ਖਰਚ ਹੋ ਰਹੇ ਸੀਗੇ। ਇਹ ਰੋਡ ਟੁੱਟੀ ਪਈ ਹੈਗੀ ਹੈ ਤੇ ਇਹ ਪੂਰੀ ਰੋਡ ਤੁਹਾਨੂੰ ਟੁੱਟੀ ਹੋਈ ਦਿਖਾਈ ਦਿੰਦੀ ਹੈ। ਤੇ ਇਹ ਜਾਣਾਂਗੇ ਕਿ ਕਿਸ ਤਰ੍ਹਾਂ ਦਾ ਕੰਮ ਹੋਇਆ ਤੇ ਕਿਸ ਤਰ੍ਹਾਂ ਕਿਸ ਤਰ੍ਹਾਂ ਜਿਹੜੇ ਸੀ ਪੈਸੇ ਖਰਚ ਕੀਤੇ ਗਏ, ਜੇ ਖਰਚ ਕੀਤੇ ਗਏ ਤਾਂ ਕੰਮ ਸਿਰੇ ਚੜਿਆ ਨਹੀਂ ਚੜਿਆ, ਇੱਥੇ ਕੀ ਘਪਲਾ ਹੋਇਆ, ਇਹ ਕਿਸ ਤਰ੍ਹਾਂ ਦਾ ਘਪਲਾ ਕੀਤਾ ਗਿਆ ਹੈਗਾ। ਸਾਡੇ ਨਾਲ ਅਕਾਲੀ ਭਾਜਪਾ ਸਰਕਾਰ ਦੇ ਸਾਬਕਾ ਚੀਫ ਪਾਰਲੀਮੈਂਟ ਸੈਕਟਰੀ ਭੰਡਾਰੀ ਸਾਹਿਬ ਨੇ। ਭੰਡਾਰੀ ਸਾਹਿਬ, ਕਿਸ ਤਰ੍ਹਾਂ ਦਾ ਉਰੇ ਮਸਲਾ ਸੀਗਾ ਤੇ ਕਿਹੜੇ ਪੈਸੇ ਕਹਿੰਦੇ ਆ ਵੀ ਖੁਰਦ-ਬੁਰਦ ਹੋ ਗਏ, ਘਟਾਲਾ ਹੋ ਗਿਆ?
ਦੇਖੋ ਜੀ, ਜਲੰਧਰ ਦਾ ਜਿਹੜਾ ਨਾ ਸਮਾਰਟ ਸਿਟੀ 2016 ਚ ਆਇਆ ਸੀਗਾ, ਜਦੋਂ ਸਾਡੇ ਸੁਨੀਲ ਜੋਤੀ ਜੀ ਮੇਅਰ ਸੀਗੇ। ਔਰ ਉਸ ਤੋਂ ਬਾਅਦ ਜੋ ਇੱਥੇ ਹਾਲਾਤ ਬਣੇ ਜਲੰਧਰ ਸ਼ਹਿਰ ਦੇ ਵਿੱਚ, ਕਿਸੇ ਨੂੰ ਪੁੱਛ ਲਓ ਵੀ ਹਰ ਕੰਮ ਦੇ ਵਿੱਚ ਘੁਟਾਲਾ ਹੀ ਹੋਇਆ ਇੱਥੇ। ਕਾਂਗਰਸ ਸਰਕਾਰ ਵੇਲੇ ਚੌਂਕਾਂ ਦੀ ਜਿਹੜੀ ਹਾਲਾਤ ਹੈਗੀ ਆ, ਇਸ ਚੌਂਕ ਦੇ ਉੱਪਰ 1.5 ਕਰੋੜ ਰੁਪਈਆ ਇਹਨਾਂ ਨੇ ਖਰਚ ਕੀਤਾ ਸਿਰਫ ਟਾਈਲਿੰਗ ਦਾ। ਤੁਸੀਂ ਦੇਖੋ ਚੌਂਕ ਦੇ ਕੀ ਹਾਲਾਤ ਹੈਗੇ ਆ, ਚੌਂਕ ਛੋਟਾ ਕਰਤਾ ਗਿਆ ਸੋ। ਔਰ ਉਸ ਤੋਂ ਬਾਅਦ ਜਿਹੜੀ ਇਹ ਰੋਡ ਬਣੀ ਹੈ, 1 ਕਿਲੋਮੀਟਰ ਰੋਡ 10 ਕਰੋੜ ਰੁਪਏ ਦੀ ਬਣੀ, 10 ਕਰੋੜ ਰੁਪਏ ਦੀ। ਔਰ ਇਹ ਰੋਡ ਪਿਛਲੇ ਦਿਨੀ ਤੋਂ ਥੱਲੇ ਧੱਸ ਗਈ ਸੀਗੀ ਔਰ ਅਸੀਂ ਉਹਦੀ ਕੰਪਲੇਂਟ ਕੀਤੀ ਵਿਜੀਲੈਂਸ ਨੂੰ, ਲੇਕਿਨ ਵਿਜੀਲੈਂਸ ਨੇ ਕੁਝ ਨਹੀਂ ਕੀਤਾ। ਸਾਨੂੰ ਹਾਰ ਕੇ ਹੁਣ ਕੇਂਦਰ ਕੋ ਜਾਣਾ ਪਿਆ। ਸਾਡੇ ਅਰੁਣ ਮੇਘਵਾਲ ਜੀ ਆਏ ਸੀਗੇ, ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਜਲੰਧਰ ਦੇ ਜਿਹੜਾ 7-800 ਕਰੋੜ ਰੁਪਈਆ ਆਇਆ ਵਾ, ਉਹਦੀ ਬੜੀ ਦੁਰਵਰਤੋਂ ਹੋਈ ਹੈ। ਪਾਰਕਾਂ ਦੀ ਲੈ ਲਓ, LED ਲਾਈਟਾਂ ਦੀ ਲੈ ਲਓ, ਹਰ ਕੰਮ ਦੇ ਵਿੱਚ। ਆ ਬਲਟਨ ਪਾਰਕ ਦਾ 2 ਸਾਲ ਪਹਿਲਾਂ ਮੂਰਤ ਕਰਤਾ ਇਹਨਾਂ ਨੇ, ਕਾਂਗਰਸ ਪਾਰਟੀ ਦੇ MLA ਨੇ, ਲੇਕਿਨ ਇੱਕ ਉੱਥੇ ਇੱਟ ਵੀ ਨਹੀਂ ਲੱਗੀ। ਇਸ ਕਰਕੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਵਾ, ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਔਰ ਅਸੀਂ ਇਹਦੀ ਪ੍ਰੋਪਰ ਮੰਗ ਕਰਦੇ ਹਾਂ ਵੀ ਅਸੀਂ ਲਿਖ ਕੇ ਵੀ ਸਾਡੇ ਪ੍ਰਧਾਨ ਸਾਹਿਬ ਨੇ, ਸਾਡੀ ਪੂਰੀ ਟੀਮ ਨੇ, ਕੇਂਦਰ ਦੀ ਕੋਈ ਏਜੰਸੀ ਇਹਦੇ ਉੱਪਰ ਪੂਰੀ ਤਰੀਕੇ ਦੇ ਨਾਲ ਇਨਵੈਸਟੀਗੇਸ਼ਨ ਕਰੇ। ਜਿੰਨੇ ਵੀ ਅਫਸਰਾਂ ਨੇ ਇਹਦੇ ਵਿੱਚ ਘਾਲਾ ਮਾਲਾ ਕੀਤਾ ਵਾ, ਉਹਨਾਂ ਨੂੰ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ। ਔਰ ਲੋਕਾਂ ਨੂੰ ਜਿਹੜਾ ਪੰਜਾਬ, ਜਿਹੜੇ ਸਾਡੇ ਸ਼ਹਿਰ ਦੇ ਲੋਕ ਆ, ਇਹ ਸਮਾਰਟ ਸਿਟੀ ਸਾਡਾ ਲੱਗਦਾ ਹੀ ਨਹੀਂ ਪਿਆ ਬਿਲਕੁਲ ਵੀ। ਜਲੰਧਰ ਸ਼ਹਿਰ ਤਾਂ ਅੱਗੇ ਨਾਲੋਂ ਮਾੜਾ ਹੋ ਗਿਆ।
ਤੇ ਰੋਡ ਜਿਹੜੀ ਇਹ ਬਣਾਈ ਗਈ ਸੀਗੀ ਇੱਥੇ ਅਸੀਂ ਉਹਦਾ ਕਾਰਨ ਕੀ ਨਿਕਲਿਆ ਜਦੋਂ ਤੁਸੀਂ ਇਹ ਤੇ ਕੀ ਨਿਕਲਿਆ ਕਿ ਥੱਲੇ ਜ਼ਮੀਨ ਖਰਾਬ ਸੀ ਜਾਂ ਠੀਕ ਹੈ ਮਟੀਰੀਅਲ ਨਹੀਂ?
ਜੀ, ਇਹਨਾਂ ਨੇ ਦੇਖੋ, ਇਹ ਤਾਂ ਦੇਖੋ ਹੁਣ ਇੰਜੀਨੀਅਰ ਦੱਸ ਸਕਦੇ ਆ ਨਾ ਵੀ ਇਹਨਾਂ ਨੇ ਪ੍ਰੋਪਰ ਤਰੀਕੇ ਨਾਲ ਉਹਦੀ ਜਿਹੜੀ ਨੀਚੇ ਬੇਸ ਨਹੀਂ ਬਣਾਇਆ ਇਹਦਾ, ਔਰ ਇਹ ਇੱਥੇ ਬੜਾ ਵੱਡਾ ਐਕਸੀਡੈਂਟ ਹੋਣਾ ਸੀਗਾ, ਮਤਲਬ ਨੀਚੇ ਹੀ ਬਹਿ ਗਈ ਸੀ ਬਿਲਕੁਲ ਹੀ। ਉਸ ਤੋਂ ਬਾਅਦ ਅਸੀਂ ਕੰਪਲੇਂਟ ਕੀਤੀ ਵਿਜੀਲੈਂਸ ਨੂੰ ਤੇ ਫਿਰ ਇਹਨਾਂ ਨੇ ਇਹ ਰੋਡ ਠੀਕ ਕੀਤੀ ਹੈ।
ਕਿੱਥੋਂ ਕਿੱਥੋਂ ਤੱਕ ਰੋਡ ਬਣੀ ਸੀਗੀ ਇਹ?
1 ਕਿਲੋਮੀਟਰ ਰੋਡ 10 ਕਰੋੜ ਰੁਪਏ ਦੀ ਬਣੀ, 10 ਕਰੋੜ ਮੀਨਸ 5 ਕਿਲੋਮੀਟਰ ਰੋਡ 50 ਕਰੋੜ ਦੀ ਬਣੀ। ਅਸੀਂ ਤਾਂ ਬੜੇ ਹੈਰਾਨ ਆ, ਅਸੀਂ ਪਾਰਸ਼ਦ ਵੀ ਰਹੇ ਆ, ਲੇਕਿਨ 1 ਕਿਲੋਮੀਟਰ ਸੜਕ 10 ਕਰੋੜ ਦੀ ਬਣੇ, ਇਹ ਮੈਂ ਨਹੀਂ ਕਦੇ ਸੁਣਿਆ ਅੱਜ ਤੱਕ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਹੋਵੇ, ਜਿਹਨੇ ਵੀ ਅਫਸਰ ਨੇ ਇਹਦੇ ਵਿੱਚ ਘਾਲਾ ਮਾਲਾ ਕੀਤਾ ਵਾ ਪਾਰਟੀ ਦਾ ਜਾਂ ਜਿਹੜਾ ਪੈਸੇ ਖਾਦੇ ਆ, ਉਹਦੀ ਇਨਵੈਸਟੀਗੇਸ਼ਨ ਪ੍ਰੋਪਰ ਹੋਵੇ।
ਨਾਲ ਕਹਿੰਦੇ ਵਿਜੀਲੈਂਸ ਦੇ ਕੋਲ ਸ਼ਿਕਾਇਤ ਹੈਗੀ ਆ, ਫਾਈਲਾਂ ਗਈਆਂ ਨੇ, ਫਿਰ ਵੀ ਕਾਰਵਾਈ ਨਹੀਂ ਹੋਈ।
ਇੱਥੇ ਲੋਕਲ ਵਿਜੀਲੈਂਸ ਨੇ ਕੁਛ ਨਹੀਂ ਕੀਤਾ। ਹੁਣ ਅਸੀਂ ਹਾਰ ਕੇ ਸੈਂਟਰ ਨੂੰ ਦਿੱਤਾ ਹੈਗਾ ਵਾ, ਹੁਣ ਉਹ ਕੋਈ ਟੀਮ ਭੇਜਣਗੇ ਤਾਂ ਫਿਰ ਸਾਨੂੰ ਇਨਸਾਫ ਮਿਲੇਗਾ, ਜਲੰਧਰ ਵਾਸੀਆਂ ਨੂੰ ਇਨਸਾਫ ਮਿਲੇਗਾ।
ਇਹੀ ਨਹੀਂ, ਸਮਾਰਟ ਸਿਟੀ ਪ੍ਰੋਜੈਕਟ ਤਹਿਤ ਸਭ ਤੋਂ ਵੱਡੇ ਪ੍ਰੋਜੈਕਟ ਦੀ ਗੱਲ ਕਰੀਏ ਤਾਂ ਨਹਿਰੀ ਪਾਣੀ ਲਈ ਵੀ 400 ਕਰੋੜ ਰੁਪਏ ਦਾ ਸਪੈਸ਼ਲ ਪ੍ਰੋਜੈਕਟ ਲਾਇਆ ਗਿਆ। ਹਾਲਾਂਕਿ ਇਸ ਬਾਬਤ ਸ਼ਹਿਰ ਦੇ ਵੱਖੋ-ਵੱਖ ਹਿੱਸਿਆਂ 'ਚ 4 ਅੰਡਰਗਰਾਉਂਡ ਰਿਜ਼ਰਵਾਇਰ ਬਣਾਏ ਜਾਣੇ ਸੀ, ਪਰ ਇਸ ਦਾ ਕੰਮ ਵੀ ਅਜੇ ਪੂਰਾ ਨਹੀਂ ਹੋਇਆ।
ਸਮਾਰਟ ਸਿਟੀ ਪ੍ਰੋਜੈਕਟ ਦੇ ਤਹਿਤ ਸਭ ਤੋਂ ਜ਼ਿਆਦਾ ਜਿਹੜਾ ਜ਼ੋਰ ਸੀਗਾ ਪੀਣ ਵਾਲੇ ਪਾਣੀ ਦੇ ਉੱਪਰ ਦਿੱਤਾ ਗਿਆ ਸੀਗਾ, ਤਾਂ ਕਿ ਪੀਣ ਵਾਲਾ ਪਾਣੀ ਜਿਹੜਾ ਹੈਗਾ ਲੋਕਾਂ ਨੂੰ ਮੁਹੱਈਆ ਕਰਾਇਆ ਜਾਵੇ, ਸਾਫ਼ ਸੁਥਰਾ ਪਾਣੀ। ਬਿਸਤ ਦੁਆਬਾ ਨਹਿਰ ਤੋਂ ਸ਼ਹਿਰ ਦੇ ਚਾਰ ਥਾਂ ਦੇ ਉੱਪਰ ਪਾਣੀ ਆਉਣਾ ਸੀਗਾ ਤੇ ਪਾਣੀ ਵਾਸਤੇ ਅੰਡਰ ਵਾਟਰ ਟੈਂਕ ਬਣਾਏ ਜਾ ਰਹੇ ਸੀਗੇ, ਤਾਂ ਕਿ ਜਿਹੜੇ ਲੋਕ ਨੇ ਉਹਨੂੰ ਸਾਫ਼ ਪਾਣੀ ਮਿਲ ਸਕੇ। ਸੁਸ਼ੀਲ ਸ਼ਰਮਾ ਜੀ, ਸ਼ਰਮਾ ਜੀ, ਕਿਸ ਤਰ੍ਹਾਂ ਦਾ ਇਹ ਪ੍ਰੋਜੈਕਟ ਸੀਗਾ, ਇਹ ਕਿੰਨੇ ਪੈਸੇ ਖਰਚ ਹੋਣੇ ਸੀਗੇ?
ਜਿੱਦਾਂ ਪੰਜਾਬ ਦੇ ਵਿੱਚ ਪੀਣ ਵਾਲੇ ਪਾਣੀ ਦੀ ਬੜੀ ਸਮੱਸਿਆ, ਪਾਣੀ ਥੱਲੇ ਜਾ ਰਿਹਾ ਹੈ, ਉਹਨੂੰ ਦੇਖਦੇ ਹੋਏ ਸੁਨੀਲ ਜੋਤੀ ਜੀ ਜਿਹੜੇ ਪੂਰਵ ਮੇਅਰ ਸੀ, ਉਹਨਾਂ ਨੇ ਸਮਾਰਟ ਸਿਟੀ ਪ੍ਰੋਜੈਕਟ ਦੇ ਵਿੱਚ ਸਰਫੇਸ ਵਾਟਰ ਦਾ ਇਹ ਪ੍ਰੋਜੈਕਟ ਲਿਆਂਦਾ ਸੀ, ਜਿਹੜਾ ਬਿਸ ਦੁਆਬ ਨਹਿਰ ਤੋਂ ਆਦਮਪੁਰ ਤੋਂ ਕਨਵਰਟ ਕਰਕੇ ਇੱਥੇ ਲੈ ਕੇ ਆਉਣਾ ਸੀਗਾ ਔਰ ਉਸ ਪਾਣੀ ਨੂੰ ਅਲੱਗ-ਅਲੱਗ ਜਗ੍ਹਾ ਦੇ ਉੱਤੇ ਰੋਕਣਾ ਸੀ, ਜਿਵੇਂ ਸੂਰਿਆ ਇਨਕਲੇਵ ਦੇ ਬਾਹਰ ਹੈ, ਟਰਾਂਸਪੋਰਟ ਨਗਰ ਦੇ ਬਾਹਰ ਹੈ। ਔਰ ਆਪਾਂ ਜਿੱਥੇ ਖੜੇ ਹਾਂ ਇਹ ਬਲਟਨ ਪਾਰਕ ਹੈ, ਸਪੋਰਟਸ ਦਾ ਇਹ ਕੇਂਦਰ ਸੀ, ਇਹ ਜਗ੍ਹਾ ਰਹੀ ਹੈ ਔਰ ਇੱਥੇ ਪ੍ਰੋਜੈਕਟ ਲਗਾਇਆ ਗਿਆ ਔਰ ਲਗਭਗ 800 ਕਰੋੜ ਦਾ ਇਹ ਪ੍ਰੋਜੈਕਟ ਹੈ ਔਰ L&T company ਨੂੰ ਇਹਨੂੰ ਦਿੱਤਾ ਗਿਆ ਔਰ 3 ਸਾਲ ਪਹਿਲੇ ਤੋਂ ਇਹ ਪ੍ਰੋਜੈਕਟ ਚੱਲਦਾ ਪਿਆ। ਜਦੋਂ ਇੱਥੇ ਸਾਧਵੀ ਨਿਰੰਜਨ ਜੋਤੀ ਜਿਹੜੇ ਸਾਡੇ ਰਾਜ ਮੰਤਰੀ ਹੈ, ਰਾਸ਼ਟਰੀ ਰਾਜ ਮੰਤਰੀ ਹੈ, ਉਹ ਵੀ ਇੱਥੇ ਆਏ ਸੀਗੇ, ਉਦੋਂ ਵੀ ਉਹਨਾਂ ਨੇ ਕਿਹਾ ਸੀ ਇਹਨੂੰ ਕੰਮ ਨੂੰ ਤੇਜ਼ੀ ਨਾਲ ਕਰੋ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਦੇਖੋ, ਹਾਲੇ ਪ੍ਰੋਜੈਕਟ ਆਇਆ ਹੀ ਹੈ, ਹਾਲੇ ਇਹ ਜਿੱਦਾਂ ਇੱਥੇ ਸਰਫੇਸ ਵਾਟਰ ਨੂੰ ਉਹਨਾਂ ਨੇ ਡਰੇਨ ਰੋਕਣਾ ਸੀਗਾ, ਕੋਈ ਹਾਲੇ ਕੰਮ ਸ਼ੁਰੂ ਨਹੀਂ ਹੋਇਆ। ਸਮਾਰਟ ਸਿਟੀ ਦੇ ਅਧਿਕਾਰੀਆਂ ਨੇ ਪਾਈਪਾਂ ਦੀ ਖਰੀਦ ਕਰ ਲਈ ਔਰ ਉਸ ਖਰੀਦ ਦੇ
ਕੰਮ ਸ਼ੁਰੂ ਹੋਣ ਤੋਂ ਪਹਿਲਾਂ ਹੀ ਪਾਈਪਾਂ ਖਰੀਦ ਲਈਆਂ,
ਪਾਈਪਾਂ ਦੀ ਖਰੀਦ ਕਰ ਲਈ, ਅੱਧੇ ਤੋਂ ਜ਼ਿਆਦਾ ਸ਼ਹਿਰ ਬਲੋਕ ਰੱਖਿਆ। ਤੁਹਾਨੂੰ ਹੈਰਾਨੀ ਹੋਏਗੀ ਕਿ ਇਸ ਪ੍ਰੋਜੈਕਟ ਦੇ ਵਿੱਚ 97 ਕਿਲੋਮੀਟਰ ਪਾਈਪਾਂ ਪੈਣੀਆਂ ਔਰ ਲਗਭਗ 40 ਕਿਲੋਮੀਟਰ ਪਾ ਚੁੱਕੇ ਹੈ ਔਰ ਬਾਕੀ ਜਿਹੜਾ 57 ਕਿਲੋਮੀਟਰ ਹਲੇ ਪਾਣੀ ਹੈ ਪਾਈਪਾਂ ਪਹੁੰਚ ਸਕੇ।
ਲੋਕਾਂ ਦੇ ਘਰਾਂ ਤੱਕ ਪਾਣੀ ਪਹੁੰਚ ਸਕੇ।
ਤੁਸੀਂ ਦੂਸਰੇ ਪਾਸੇ ਦੇਖੋ, ਸਮਾਰਟ ਸਿਟੀ ਦੇ ਪੈਸੇ ਨਾਲ ਸ਼ਹਿਰ ਦੀਆਂ ਸੜਕਾਂ ਬਣਾਤੀਆਂ, ਪਹਿਲੇ ਸੜਕਾਂ ਬਣ ਗਈਆਂ, ਹੁਣ ਉਹ ਪਾਈਪਾਂ ਪਾਉਣ ਲਈ ਫੇਰ ਸੜਕਾਂ ਪੱਟਣਗੇ, ਫੇਰ ਸੜਕ ਬਣਾਉਣਗੇ। ਸੋ ਪੈਸੇ ਦਾ ਦੁਰਉਪਯੋਗ ਕਰ ਰਹੇ ਆ, ਪੈਸੇ ਜਿਹੜਾ ਬਾਰ-ਬਾਰ ਇੱਕ ਜਗ੍ਹਾ ਦੇ ਉੱਤੇ ਲਗਾ ਰਹੇ ਆ। ਮੈਨੂੰ ਲੱਗਦਾ ਹੈ ਕਿ ਇਹਨਾਂ ਦੀ ਜਿਹੜੀ ਮਨਸ਼ਾ ਹੈ, ਜਿਹੜੀ ਸੋਚ ਹੈ, ਉਹ ਬਸ ਪੈਸਾ ਕਿੱਦਾਂ ਇਹਨਾਂ ਪ੍ਰੋਜੈਕਟਾਂ ਚੋਂ ਕੱਢ ਕੇ ਬਾਹਰ ਆਪਣੀਆਂ ਜੇਬਾਂ ਤੱਕ ਲੈ ਆਈਏ। ਜਿਨ੍ਹਾਂ ਨੇ ਭ੍ਰਸ਼ਟਾਚਾਰ ਕੀਤਾ, ਮੈਂ ਕਿਸੇ ਦਾ ਨਾਂ ਨਹੀਂ ਲੈਣਾ ਕਿ ਕੁਛ ਨਹੀਂ ਕਹਿਣਾ, ਪਰ ਇਹ ਜ਼ਰੂਰ ਕਹਿ ਸਕਦਾ ਹਾਂ, ਰਾਜਨੇਤਾ, ਅਧਿਕਾਰੀ ਤੇ ਜਿਹੜੇ ਠੇਕੇਦਾਰ ਹੈ, ਇਹਨਾਂ ਦੀ ਮਿਲੀ ਭਗਤ ਹੈਗੀ। ਔਰ ਇਹ ਪ੍ਰੋਜੈਕਟ ਸਭ ਤੋਂ ਇੰਪੋਰਟੈਂਟ ਪ੍ਰੋਜੈਕਟ ਸਮਾਰਟ ਸਿਟੀ ਦਾ ਸੀਗਾ।
ਨਹੀਂ, ਇਹ ਆਪਾਂ 800 ਕਰੋੜ ਦਾ ਪ੍ਰੋਜੈਕਟ ਕਹਿੰਦੇ ਆ ਔਰ ਇਹ ਵੀ ਕਹਿੰਦੇ ਆ ਕਿ ਤਕਰੀਬਨ 1000 ਕਰੋੜ ਦਾ ਘੁਟਾਲਾ ਹੋ ਗਿਆ। ਟੋਟਲ ਪ੍ਰੋਜੈਕਟ ਇਹ ਕਿੰਨੇ ਦਾ ਸੀਗਾ?
ਲਗਭਗ 2000 ਕਰੋੜ ਤੱਕ ਜਾਣਾ ਸੀਗਾ ਜੀ ਇਹ। ਇਸ ਪ੍ਰੋਜੈਕਟ ਦੇ ਵਿੱਚ ਲਗਭਗ 400 ਕਰੋੜ ਰੁਪਈਆ ਜਿਹੜਾ ਆ ਉਹ ਕਰ ਦਿੱਤਾ ਔਰ L&T company ਨੂੰ ਇਹ ਜਿਹੜਾ ਪ੍ਰੋਜੈਕਟ ਦਿੱਤਾ ਗਿਆ। ਹਲੇ ਬਾਕੀ ਕੰਮ ਹੋਣਾ ਨਾ ਜੀ, ਕੰਮ ਤਾਂ ਹੋਇਆ ਨਹੀਂ, ਉਹ ਪਾਰਟ ਦੇ ਵਿੱਚ ਹੀ ਕੰਮ ਚੱਲਣਾ, ਪਰ ਹੁਣ ਸਮਾਰਟ ਸਿਟੀ ਦੇ ਪੈਸੇ ਰੁਕ ਗਏ ਆ।
ਔਰ ਜਿਹੜਾ ਸਟੇਟ ਨੇ ਆਪਣਾ ਸ਼ੇਅਰ ਪਾਣਾ ਸੀ, ਉਹ ਵੀ ਹੱਲੇ ਰੁਕਿਆ ਹੈ। ਸੋ ਇਹ ਸਾਰਾ ਸਿਸਟਮ ਹੈ ਔਰ ਇਹ ਜਿਹੜਾ ਸਰਫੇਸ ਵਾਟਰ ਦਾ ਪ੍ਰੋਜੈਕਟ ਹੈਗਾ, ਸਭ ਤੋਂ ਮਹਿੰਗਾ ਪ੍ਰੋਜੈਕਟ ਸਮਾਰਟ ਸਿਟੀ ਦੇ ਵਿੱਚ ਇਹੀ ਸੀਗਾ।
ਤੇ ਇਹ ਕਿੰਨੇ ਕੁ ਸਾਲ ਤੋਂ ਇੰਨਾ ਕੁ ਬਣ ਕੇ ਤਿਆਰ ਹੈ ਤੇ ਬਾਕੀ ਹੁਣ ਕੰਮ ਚੱਲ ਰਿਹਾ ਹੈਗਾ?
3 ਸਾਲ ਪਹਿਲੇ ਸਾਧਵੀ ਨਿਰੰਜਨਾ ਜੋਤੀ ਇੱਥੇ ਆਏ ਸੀ, ਕੇਂਦਰੀ ਮੰਤਰੀ ਸੀ। ਭਾਰਤ ਸਰਕਾਰ ਦੇ ਜਿਹੜੇ ਪ੍ਰੋਜੈਕਟ ਚੱਲਦੇ ਪਏ ਆ, ਉਹਨਾਂ ਨੇ ਨਿਰੀਖਣ ਕਰਨਾ ਸੀ। ਇਸੇ ਜਗ੍ਹਾ ਦੇ ਉੱਤੇ ਆਪਾਂ ਆਏ ਸੀਗੇ ਉਸ ਵੇਲੇ ਔਰ ਖੁਦਾਈ ਦਾ ਕੰਮ ਉਸ ਵੇਲੇ ਚੱਲਦਾ ਪਿਆ ਸੀ। ਤੁਸੀਂ ਇਹ ਜਿੰਨਾ ਕੰਮ ਕੰਪਲੀਟ ਹੋਇਆ, ਇਹ 3 ਸਾਲ ਦੇ ਵਿੱਚ, ਲਗਭਗ 3 ਸਾਲ, 2.75 ਸਾਲ ਹੋਏ ਹੋਣਗੇ, ਇਸ ਤੋਂ ਘੱਟ ਸਮੇਂ ਨਹੀਂ ਹੋਇਆ, ਨਾ ਵੱਧ, ਇੰਨਾ ਹੀ ਸਮੇਂ ਦੇ ਵਿੱਚ ਇਹ ਕੰਮ ਜਿਹੜਾ ਹੈ ਹੋਇਆ ਹੈ।
ਹਾਲਾਂਕਿ ਇਹ ਤਾਂ ਸੀ ਪੂਰੀ ਗਰਾਊਂਡ ਦੀ ਪੜਤਾਲ, ਪਰ ਇਸ ਸਕੈਮ ਨੂੰ ਪੂਰੇ ਤਹਿ ਤੱਕ ਤੁਹਾਡੇ ਤੱਕ ਪਹੁੰਚਦਾ ਕਰਨ ਲਈ ਅਸੀਂ ਜੁਆਇੰਟ ਕਮਿਸ਼ਨਰ ਦਾ ਵੀ ਰੁਖ ਕੀਤਾ, ਜਿਨ੍ਹਾਂ ਦੀ ਦਲੀਲ ਰਹੀ ਪ੍ਰੋਜੈਕਟਸ ਤੇ ਕੰਮ ਜਾਰੀ ਹੈ ਅਤੇ ਘੁਟਾਲੇ ਸੰਬੰਧੀ ਜੇਕਰ ਤੱਥ ਸਾਹਮਣੇ ਆਏ ਤਾਂ ਕਾਰਵਾਈ ਵੀ ਹੋਵੇਗੀ।
ਜਲੰਧਰ ਸਮਾਰਟ ਸਿਟੀ ਪ੍ਰੋਜੈਕਟ ਨੂੰ ਲੈ ਕੇ ਇੱਕ ਕੰਪਲੇਂਟ ਬੀਜੇਪੀ ਵਰਕਰਾਂ ਵੱਲੋਂ ਕੇਂਦਰੀ ਕਾਨੂੰਨ ਮੰਤਰੀ ਅਰਜੁਨ ਰਾਮ ਮੇਘਵਾਲ ਨੂੰ ਕੀਤੀ ਗਈ ਤੇ ਉਹਨਾਂ ਨੇ ਅੱਗੇ ਇਹ ਕੰਪਲੇਂਟ ਜਿਹੜੀ ਹੈਗੀ ਹੈ ਉਹ ਸ਼ਹਿਰੀ ਵਿਕਾਸ ਮੰਤਰੀ, ਕੇਂਦਰੀ ਸ਼ਹਿਰੀ ਵਿਕਾਸ ਮੰਤਰੀ ਹਰਦੀਪ ਪੁਰੀ ਕੋਲ ਕੀਤੀ ਹੈ ਤੇ ਉਸ ਨੂੰ ਲੈ ਕੇ ਜਾਣਾਂਗੇ ਕਿ ਇਹ ਪ੍ਰੋਜੈਕਟ ਹੈ ਕਿਆ। ਸਾਡੇ ਨਾਲ ਨਗਰ ਨਿਗਮ ਜਲੰਧਰ ਦੇ ਜੁਆਇੰਟ ਕਮਿਸ਼ਨਰ ਪੁਨੀਤ ਸ਼ਰਮਾ ਜੀ ਹੈ। ਸ਼ਰਮਾ ਜੀ, ਇਹ ਸਮਾਰਟ ਸਿਟੀ ਦਾ ਪ੍ਰੋਜੈਕਟ ਕੀ ਸੀਗਾ ਤੇ ਕਦੋਂ ਲਾਂਚ ਹੋਇਆ ਸੀ?
ਜੀ, ਸਮਾਰਟ ਸਿਟੀ ਦਾ ਜਿਹੜਾ ਪ੍ਰੋਜੈਕਟ ਹੈ ਜੀ, that is an quite ambitious project, ਜਿਹੜਾ ਸਾਡੇ ਦੇਸ਼ ਦੇ ਸ਼ਹਿਰੀ ਖੇਤਰਾਂ ਨੂੰ ਦੇ ਈਕੋਸਿਸਟਮ ਨੂੰ ਟਰਾਂਸਫਾਰਮ ਕਰਨ ਲਈ ਇਨਵਿਸਾਜ ਕੀਤਾ ਗਿਆ ਸੀ। ਅਤੇ ਇਸ ਦੇ ਵਿੱਚ ਜੋ ਸਮਾਰਟ ਸਿਟੀ ਸਿਲੈਕਟਡ ਸੀ, ਸਾਰਿਆਂ ਨੂੰ ਤਕਰੀਬਨ 1000 ਕਰੋੜ ਰੁਪਏ ਦੀ ਰਾਸ਼ੀ ਜਾਰੀ ਕੀਤੀ ਗਈ ਸੀ। ਅਤੇ ਇਸੇ ਦੇ ਵਿੱਚ ਜਲੰਧਰ ਨਗਰ ਨਿਗਮ ਦੇ ਖੇਤਰ ਦੇ ਵਿੱਚ ਕਾਫੀ ਪ੍ਰੋਜੈਕਟ ਇਨਵਿਸਾਜ ਕੀਤੇ ਗਏ ਅਤੇ ਐਂਡ ਸਟਾਰਟ ਕੀਤੇ ਗਏ, ਜਿਹਦੇ ਵਿੱਚ ਅਸੀਂ ਦੇਖਦੇ ਹਾਂ ਸਭ ਤੋਂ ਵੱਡਾ ਤਾਂ ਹੈ ਇੱਕ 24x7 surface water project ਹੈ। ਹੁਣ ਜਿੱਥੇ ਅਸੀਂ ਗਰਾਊਂਡ ਵਾਟਰ ਯੂਜ਼ ਕਰਦੇ ਹਾਂ ਅਤੇ ਧਰਤੀ ਦਾ ਗਰਾਊਂਡ ਵਾਟਰ ਨੂੰ ਐਕਸਪਲੋਇਟ ਕਰਦੇ ਹਾਂ, ਉਸ ਦੀ ਬਜਾਏ ਜਿਹੜੀ ਇੱਥੇ ਸਾਡੇ ਕੋਲ ਸਰਫੇਸ ਵਾਟਰ ਜੋ ਰਿਵਰ ਵਾਟਰ ਚੱਲ ਰਹੇ ਨੇ, ਉਸ ਕਨਾਲ ਨੂੰ ਲੈ ਕੇ ਸਾਰੇ ਘਰਾਂ ਨੂੰ 24x7 ਪਾਣੀ ਦੇਣਾ, ਅਤੇ ਉਹਦੇ ਵਿੱਚ ਤਕਰੀਬਨ 400 ਕਰੋੜ ਰੁਪਇਆ ਇਸ ਵਿੱਚ ਯੂਜ਼ ਹੁੰਦਾ ਹੈ। ਅਤੇ ਇਸ ਨੂੰ ਅੰਮ੍ਰਿਤ ਸਕੀਮ ਨਾਲ ਜੋੜ ਕੇ ਇੰਨੀ ਹੀ ਅਮਾਊਂਟ ਉੱਧਰੋਂ ਲੈ ਕੇ ਅਤੇ ਸਾਰੇ ਸ਼ਹਿਰ ਨੂੰ ਇਸ ਦੇ ਵਿੱਚ ਕਵਰ ਕੀਤਾ ਜਾ ਰਿਹਾ ਹੈ।
ਤੇ ਸ਼ਿਕਾਇਤ ਹੋਈ ਹੈ, ਕਹਿੰਦੇ ਇਸ ਪ੍ਰੋਜੈਕਟ ਦੇ ਵਿੱਚ ਕੰਮ ਦੇ ਵਿੱਚ ਕੋਈ ਭ੍ਰਸ਼ਟਾਚਾਰ ਹੋਇਆ ਜਾਂ ਜਿਹੜੇ ਹੈਗੇ ਪੈਸੇ ਕਿਤੇ ਹੋਰ ਡਿਵਰਟ ਕੀਤੇ ਗਏ ਨੇ।
ਦੇਖੋ, ਜਿਹੜੇ ਇਸ ਦੀ ਜੋ ਤਰੀਕਾ ਹੈ ਸਮਾਰਟ ਸਿਟੀ ਦੇ ਕੰਮ ਕਰਨ ਦਾ, ਇਹ ਪ੍ਰੋਪਰ ਇੱਕ ਟਰਾਂਸਪੇਰੈਂਟ ਤਰੀਕੇ ਨਾਲ ਚੱਲਦਾ ਹੈ। ਅਤੇ ਇਸ ਵਿੱਚ ਜੇਕਰ ਮੰਨ ਲਓ ਹਜੇ ਤੱਕ ਸਾਡੇ ਤੱਕ ਤਾਂ ਕੋਈ ਸ਼ਿਕਾਇਤ ਜਦੋਂ ਮੰਨ ਲਓ ਜੇਕਰ ਪਹੁੰਚਦੀ ਹੈ ਜਾਂ ਮਾਨਯੋਗ ਮੰਤਰੀ ਜੀ ਦੀਆਂ ਜੋ ਕੋਈ ਵੀ ਓਬਜ਼ਰਵੇਸ਼ਨ ਆਉਂਦੀਆਂ ਹਨ, ਤਾਂ ਅਸੀਂ ਉਸ ਨੂੰ ਚੰਗੀ ਤਰ੍ਹਾਂ ਚੈੱਕ ਕਰਕੇ ਅੱਗੇ ਜਿਹੜੀ ਇਹਨਾਂ ਦੀ ਪੇਮੈਂਟ ਹੈ ਆਉਂਦੀ ਹੈ ਵੱਖਰੇ ਵੱਖਰੇ ਕੰਮਾਂ ਦੀ, ਅਸੀਂ ਇਹ ਯਕੀਨੀ ਬਣਾਵਾਂਗੇ ਕਿ ਉਹ ਸਾਰੀਆਂ ਜਿਹੜੀਆਂ ਪੇਮੈਂਟਸ ਹੁੰਦੀਆਂ ਹਨ, ਉਹ ਇੱਕ ਪਾਰਦਰਸ਼ੀ ਤਰੀਕੇ ਨਾਲ ਕੰਮ ਦੀ ਗੁਣਵੱਤਾ ਨੂੰ ਜਾਂਚ ਕਰਦੇ ਹੋਏ ਉਸ ਦੀ ਪੇਮੈਂਟ ਹੋਵੇ।
ਤੁਹਾਡੇ ਕੋਲ ਤਾਂ ਕੋਈ ਸ਼ਿਕਾਇਤ ਨਹੀਂ ਆਈ ਇੱਦਾਂ ਦੀ ਵੀ ਇਸ ਕੰਮ ਦੇ ਵਿੱਚ ਕੋਈ ਭ੍ਰਸ਼ਟਾਚਾਰ ਹੋਇਆ, ਕੋਈ ਇੱਦਾਂ ਦੀ ਗੱਲ ਹੋਵੇ?
ਨਹੀਂ ਜੀ, ਕੋਈ ਸਪੈਸੀਫਿਕ ਇਸ ਤਰੀਕੇ ਦੀ ਐਸੀ ਕੰਪਲੇਂਟ ਜਿਹਦੇ ਵਿੱਚ ਜੇਕਰ ਸਾਡੇ ਸਾਹਮਣੇ ਤੱਥ ਹੋਣਗੇ ਕੋਈ ਸਪੈਸੀਫਿਕ ਕੰਪਲੇਂਟ ਦੇ, ਤਾਂ ਲੌਜੀਕਲੀ ਅਸੀਂ ਉਸ ਨੂੰ ਇੱਕ ਲੌਜੀਕਲ ਐਂਡ 'ਤੇ ਲੈ ਕੇ ਜਾਵਾਂਗੇ।
ਤੇ ਵਿਜੀਲੈਂਸ ਨੂੰ ਵੀ ਕਿਸੇ ਕੰਮ ਨੂੰ ਲੈ ਕੇ ਕੋਈ ਸ਼ਿਕਾਇਤ ਹੋਈ ਸੀਗੀ?
ਵਿਜੀਲੈਂਸ ਵਿਭਾਗ ਵੱਲੋਂ ਜੋ ਇੱਥੇ LED ਦਾ ਕੰਮ ਹੋਇਆ ਸੀ, ਉਸ ਦੇ ਸੰਬੰਧੀ ਉਹਨਾਂ ਨੇ ਕੁਝ ਰਿਕਾਰਡ ਮੰਗਿਆ ਸੀ ਅਤੇ ਉਹ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਵਾਤਾ ਸੀ। ਇਹ I think ਕਾਫੀ ਪਹਿਲਾਂ ਦੀ ਗੱਲ ਹੈ ਜੀ।
ਤੇ ਕਹਿੰਦੇ ਨੇ 16-17 ਫਾਈਲਾਂ ਜਿਹੜੀਆਂ ਸੀਗੀਆਂ ਉਸ ਨਾਲ ਸੰਬੰਧਿਤ ਉਹ ਵਿਜੀਲੈਂਸ ਕੋਲ ਗਈਆਂ ਤੇ ਕਾਫੀ ਲੰਬੇ ਸਮੇਂ ਤੋਂ ਜਾਂਚ ਚੱਲ ਰਹੀ ਹੈ।
ਦੇਖੋ ਜੀ, ਇਹ ਤਾਂ ਉਹਨਾਂ ਵਿਜੀਲੈਂਸ ਡਿਪਾਰਟਮੈਂਟ ਦੇ ਇੰਟਰਨਲ ਪ੍ਰੋਸੈਸ ਹੈ ਜੀ, ਅਤੇ ਉਸ ਦੇ ਉਹਨਾਂ ਨੇ ਅੱਗੇ ਉਸ ਤੋਂ ਕੀ ਤੱਥ ਕੱਢਿਆ, ਕੀ ਉਹਨਾਂ ਨੇ ਰਿਪੋਰਟ ਸਬਮਿਟ ਕੀਤੀ, ਇਸ ਦੇ ਬਾਰੇ ਤਾਂ ਕਮੈਂਟ ਉਹ ਜ਼ਿਆਦਾ ਵਧੀਆ ਕਰ ਸਕਦੇ ਜੀ।
ਤੇ ਜੇ ਕੋਈ ਜਿਹੜੀ ਕੇਂਦਰੀ ਹੈ ਆਪਣੇ ਸ਼ਹਿਰੀ ਵਿਕਾਸ ਮੰਤਰੀ ਹੋ, ਉੱਥੋਂ ਕੋਈ ਤੁਹਾਨੂੰ ਕੰਪਲੇਂਟ ਆਉਂਦੀ ਹੈ ਜਾਂ ਕੋਈ ਜਾਂਚ ਮੰਗੀ ਜਾਂਦੀ ਹੈ, ਤਾਂ ਉਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜਾਂ ਕੋਈ ਇੱਦਾਂ ਦੀ ਆਈ ਹੋਵੇ?
ਜ਼ਰੂਰ ਜੀ, ਜੇਕਰ ਮੰਤਰੀ ਸਾਹਿਬ ਦੀਆਂ ਸਾਨੂੰ, ਮਾਨਯੋਗ ਮੰਤਰੀ ਸਾਹਿਬ ਨੇ, ਅਤੇ ਜੇਕਰ ਉਹਨਾਂ ਦੁਆਰਾ ਸਾਨੂੰ ਕੋਈ ਵੀ ਓਬਜ਼ਰਵੇਸ਼ਨ ਜਾਂ ਡਾਇਰੈਕਸ਼ਨ ਆਉਂਦੀ ਹੈ, ਅਸੀਂ ਉਹਨੂੰ ਲੈਟਰ ਐਂਡ ਸਪਿਰਿਟ ਵਿੱਚ ਫੋਲੋ ਕਰਕੇ ਇਹ ਯਕੀਨੀ ਬਣਾਵਾਂਗੇ ਕਿ ਜੋ ਪਬਲਿਕ ਮਨੀ ਹੈ ਉਸ ਦਾ ਸਦਉਪਯੋਗ ਹੋਵੇ ਅਤੇ ਸ਼ਹਿਰ ਵਾਸੀਆਂ ਨੂੰ ਇੱਕ ਵਧੀਆ ਈਕੋਸਿਸਟਮ ਮਿਲੇ।
ਹਾਲਾਂਕਿ ਮਾਮਲਾ ਕੇਂਦਰ ਸਰਕਾਰ ਅਧੀਨ ਹੈ ਅਤੇ ਇਸ ਬਾਬਤ ਜਲੰਧਰ ਦੇ ਮੰਨੇ ਪਰਮੰਨੇ ਬੀਜੇਪੀ ਦੇ ਸ਼ੁਮਾਰ ਅਤੇ ਸਾਬਕਾ ਮੰਤਰੀ ਮਨੋਰੰਜਨ ਕਾਲੀਆ ਨਾਲ ਜਦੋਂ ਰਾਬਤਾ ਕੀਤਾ ਤਾਂ ਉਹਨਾਂ ਨੇ ਵੀ ਮੰਨਿਆ ਕਿ ਹਾਂ, ਸਕੈਮ ਹੋਇਆ ਹੈ ਅਤੇ ਜਾਂਚ ਜ਼ਰੂਰੀ ਹੈ।
ਜਲੰਧਰ ਸਮਾਰਟ ਸਿਟੀ ਪ੍ਰੋਜੈਕਟ ਨੂੰ ਲੈ ਕੇ ਇੱਕ ਸ਼ਿਕਾਇਤ ਜਿਹੜੀ ਹੈ ਕੇਂਦਰੀ ਮੰਤਰੀ ਕਾਨੂੰਨ ਮੰਤਰੀ ਕੋਲ ਕੀਤੀ ਗਈ ਹੈ, ਤੇ ਇਹ ਪ੍ਰੋਜੈਕਟ ਕੀ ਸੀਗਾ ਤੇ ਇਹਦੇ ਵਿੱਚ ਕੀ ਭ੍ਰਿਸ਼ਟਾਚਾਰ ਹੋਇਆ, ਇਸ ਬਾਰੇ ਅਸੀਂ ਜਾਣਾਂਗੇ। ਸਾਡੇ ਨਾਲ ਨੇ ਸਾਬਕਾ ਲੋਕਲ ਬਾਡੀ ਮਿਨਿਸਟਰ ਮਨੋਰੰਜਨ ਕਾਲੀਆ ਜੀ। ਕਾਲੀਆ ਸਾਹਿਬ, ਕੀ ਪ੍ਰੋਜੈਕਟ ਸੀਗਾ ਇਹ ਤੇ ਇਹ ਪਰ ਸਵਾਲ ਕਿਉਂ ਉੱਠੇ ਨੇ?
ਦੇਖੋ, ਐਸਾ ਹੈ ਕਿ ਜਦੋਂ ਭਾਰਤੀ ਜਨਤਾ ਪਾਰਟੀ ਸਰਕਾਰ ਆਈ ਹੈ, ਮੋਦੀ ਗਵਰਨਮੈਂਟ ਆਈ ਹੈ, ਉਸ ਵਕਤ ਸਮਾਰਟ ਸਿਟੀ ਪ੍ਰੋਜੈਕਟ ਸ਼ੁਰੂਆਤ ਹੋਈ ਉਦੋਂ। ਔਰ ਬੇਸਿਕਲੀ ਉਹਦੇ ਵਿੱਚ ਹੈਗਾ ਕਿ ਬੇਸਿਕਲੀ ਆਪਣੇ ਸ਼ਹਿਰਾਂ ਨੂੰ ਅਸੀਂ ਸਾਫ਼ ਸੁਥਰਾ ਸੁੰਦਰ ਕਿੱਦਾਂ ਬਣਾਉਣਾ, ਸਮਾਰਟ ਕਿੱਦਾਂ ਬਣਾਉਣਾ। ਸੋ ਉਹਦੇ ਵਿੱਚ ਬੇਸਿਕਲੀ ਸੈਂਟਰ ਵੀ ਕੰਟਰੀਬਿਊਟ ਕਰਦਾ ਹੈ, ਸਟੇਟ ਵੀ ਕੰਟਰੀਬਿਊਟ ਕਰਦੀ ਹੈ। ਸੋ ਉਸ ਦਾ ਜਿਹੜਾ ਹੈਗਾ ਪ੍ਰੋਜੈਕਟ ਬਣਦਾ, ਉਹਦੀ ਕੰਪਨੀ ਬਣਦੀ ਹੈ, ਉਹਦਾ ਕੰਪਨੀ ਦਾ ਹੈੱਡ ਹੁੰਦਾ ਹੈ ਸੀਈਓ ਕਹਿੰਦੇ ਆ, ਉਹ ਕਮਿਸ਼ਨਰ ਹੁੰਦਾ ਕਾਰਪੋਰੇਸ਼ਨ ਦਾ, ਠੀਕ ਹੈ। ਉਹਦੇ ਵਿੱਚ ਹੈਗਾ ਬੇਸਿਕਲੀ ਜੋ ਕਾਰਪੋਰੇਸ਼ਨ ਕੰਮ ਕਰਦੀ ਪਈ ਹੈ, ਇਹ ਇੱਕ ਫੋਕਸਡ ਅਟੈਂਸ਼ਨ ਹੁੰਦੀ ਹੈ। ਬੇਸਿਕਲੀ ਦਿੱਤਾ ਹੋਇਆ ਉਹਨਾਂ ਨੇ ਕਿ ਅਸੀਂ ਫੋਕਸ ਅਟੈਂਸ਼ਨ ਦੇਣੀ ਹੈ। ਉਹਦੇ ਵਿੱਚ ਹੁੰਦਾ ਹੈ ਕਿ ਵੀ ਪ੍ਰੋਜੈਕਟ ਦੀਆਂ ਡੀਪੀਆਰਸ ਬਣਦੀਆਂ, ਡਿਟੇਲਡ ਪ੍ਰੋਜੈਕਟ ਰਿਪੋਰਟਸ, ਉਹ ਫਿਰ ਜਿਹੜਾ ਹੈਗਾ ਅਪਰੂਵਲ ਹੁੰਦੀ ਹੈ ਸੈਂਟਰ ਕੋਲ। ਹੁਣ ਸਵਾਲ ਇਹ ਹੈਗਾ ਕਿ ਇਹਦੇ ਵਿੱਚ ਬੇਸਿਕਲੀ ਬ੍ਰੌਡ ਆਊਟਲਾਈਨਸ ਹੈਗੀਆਂ ਜਿਹੜੀਆਂ ਸੈਂਟਰਲ ਗਵਰਨਮੈਂਟ ਬਣਾਉਂਦਾ, ਠੀਕ ਹੈ। ਬਾਕੀ ਡਾਟਸ ਜਿਹੜੇ ਹੈਗੇ ਆ ਉਹ ਕਾਰਪੋਰੇਸ਼ਨ ਨੇ ਕਰਨੀ ਹੁੰਦੀ, ਲੋਕਲ ਗਵਰਨਮੈਂਟ ਨੇ ਕਰਨੀ ਹੁੰਦੀ ਆ। ਅੱਛਾ, ਹੁਣ ਉਹਦੇ ਵਿੱਚ ਇਹ ਹੈਗਾ ਕਿ ਵੀ ਤੁਸੀਂ ਜਿਹੜਾ ਹੈਗਾ ਡੀਪੀਆਰ ਬਣਾਉਣਾ, ਠੀਕ ਹੈ, ਉਹਦੇ ਵਿੱਚ ਹੁੰਦਾ ਕਿ how to make the city smart, better ਕਿੱਦਾਂ ਹੁੰਦਾ, ਠੀਕ ਹੈ। ਪੈਸਾ ਕੇਂਦਰ ਨੇ ਦੇ ਦਿੱਤਾ, ਠੀਕ ਹੈ, ਔਰ ਤੁਸੀਂ ਪੈਸੇ ਦਾ ਤੁਸੀਂ ਆਪਟੀਮਮ ਯੂਜ਼ ਕਰਨਾ, ਤੇ ਹੋ ਇਹ ਰਿਹਾ ਕਿ ਵੀ ਪਾਲਿਸੀ ਕਰਪਸ਼ਨ ਹੈ।
ਬੇਸਿਕਲੀ ਜਿਹੜਾ ਹੈਗਾ ਮੋਟੇ ਤੌਰ ਤੇ ਮੈਂ ਜੇ ਡਿਫਾਈਨ ਕਰਨਾ ਹੋਵੇ। ਹੁਣ ਪੈਸੇ ਲਈ DPR ਕਾਹਦੇ ਲਈ? DPR ਤੁਸੀਂ ਜਿਹਦੇ ਮਰਜ਼ੀ ਪ੍ਰੋਜੈਕਟ ਲਈ ਬਣਾ ਲਓ, ਉਹਨਾਂ ਨੇ ਅਪਰੂਵ ਕਰ ਦੇਣੀ ਹੈ। ਹੁਣ ਉਹਦੇ ਵਿੱਚ ਕੀ ਹੈ ਕਿ ਵੀ ਤੁਸੀਂ ਪਾਰਕਾਂ ਨੂੰ ਸੁੰਦਰ ਬਣਾਉਣਾ ਜੀ, DPR ਬਣਾ ਲਓ, ਫੁੱਲ ਬੂਟੇ ਲਾਣੇ ਆ, ਠੀਕ ਹੈ, ਹੁਣ ਲਾਏ ਕਿ ਨਹੀਂ ਲਾਏ, ਉਹ ਝੜ ਗਏ, ਪਤਾ ਹੀ ਨਹੀਂ ਲੱਗਣਾ।
ਤੁਸੀਂ ਜਲੰਧਰ 'ਚ ਰਹਿੰਦੇ ਹੋ, ਤੁਹਾਨੂੰ ਲੱਗਦਾ ਕਿ ਸਮਾਰਟ ਕੁਝ ਹੋਇਆ ਇੱਥੇ?
ਮੈਂ ਉਹੀ ਤਾਂ ਦੱਸਿਆ ਤੁਹਾਨੂੰ ਕਿ ਵੀ ਸਮਾਰਟ ਤਾਂ ਅਫਸਰ ਬਣ ਗਏ। ਜਿੱਥੇ ਤੱਕ ਸਵਾਲ ਇਹ ਹੈਗਾ ਕਿ ਵੀ ਆਪਾਂ ਕਿਸ ਢੰਗ ਦੇ ਨਾਲ ਜਿਹੜਾ ਪੈਸਾ ਕੇਂਦਰ ਨੇ ਦਿੱਤਾ ਉਹਦਾ ਅਸੀਂ ਆਪਟੀਮਮ ਯੂਜ਼ ਕਰੀਏ ਸ਼ਹਿਰ ਦੀ ਬਿਹਤਰੀ ਲਈ। ਫਿਰ ਤੁਸੀਂ ਦੇਖੋ ਕਿ ਬਈ ਜਿਹੜਾ ਇਹ ਆਪਣਾ ਕੂੜਾ ਦਾ ਜਿਹੜਾ ਹੈਗਾ ਕਿ ਵੀ ਡੰਪਿੰਗ ਜਿਹੜੀ ਪ੍ਰੋਪਰ ਤੁਹਾਡਾ ਕਲੀਅਰੈਂਸ ਹੋਵੇ, ਪ੍ਰੋਪਰ ਜਿਹੜਾ ਹੈਗਾ ਲਿਫਟ ਹੋਵੇ, ਠੀਕ ਹੈ, ਉੱਤੇ ਸੋਲਿਡ ਵੇਸਟ ਮੈਨੇਜਮੈਂਟ ਜਿਹੜਾ ਹਾਲੇ ਤੱਕ ਨਹੀਂ ਕਰ ਸਕੇ ਪੂਰੀ ਤਰ੍ਹਾਂ ਕਿ ਵੀ ਆਪਾਂ ਕਹੀਏ ਕਿ ਵੀ ਇਹ ਸੋਲਿਡ ਵੇਸਟ ਕਿੱਦਾਂ ਕਰਨਾ, ਮੈਨੇਜਮੈਂਟ ਕਿੱਦਾਂ ਕਰਨੀ ਹੈ। ਫਿਰ ਹੈਗਾ ਕਿ ਵੀ ਤੁਸੀਂ ਜਿਹੜਾ ਸੈਗਰੀਗੇਸ਼ਨ ਹੈ ਉਹ ਪ੍ਰੋਪਰ ਹੋਵੇ, ਰੀਸਾਈਕਲਿੰਗ ਜਿਹੜਾ ਹੋ ਸਕਦਾ ਉਹ ਰੀਸਾਈਕਲ ਕੀਤਾ ਜਾਵੇ। ਹੁਣ ਜੇ ਡੰਪ ਕਰਨਾ, ਪਿਛਲੇ ਮੈਨੂੰ ਆਪਣਾ ਕਾਉਂਸਲਰ ਹੈ ਮਨਜਿੰਦਰ ਸਿੰਘ ਚੱਠਾ, ਉਹਨਾਂ ਦਾ ਆਇਆ ਜੀ ਸਾਡੇ ਤੇ ਚੁਗਿੱਟੀ ਦੇ ਕੋਲ ਬਿਜਲੀ ਘਰ ਦੇ ਸਾਹਮਣੇ ਅੱਗੇ ਜਿਹੜਾ ਹੈਗਾ ਉੱਥੇ ਡੰਪ ਲਾਣਾ ਸ਼ੁਰੂ ਕਰਤਾ। ਮੈਂ ਆਈ ਫੋਨ ਕਮਿਸ਼ਨਰ, ਵਿਚਾਰੇ ਉਹ ਨਵੇਂ ਆਏ ਸੀਗੇ, ਸੋ ਉਹਨਾਂ ਨੂੰ ਮਤਲਬ ਕਿ ਹੈਗਾ ਕਿ ਵੀ ਤੁਸੀਂ ਐਟਲੀਸਟ ਬਿਮਾਰੀ ਦਾ ਘਰ ਹੈ ਕਿ ਲੋਕਾਂ ਦਾ, ਕਿ ਵੀ ਕਹਿੰਦੇ ਨੱਕੋ ਪੂੰਝਿਆ ਗੱਲੀਂ ਲਾਇਆ। ਹੁਣ ਸਵਾਲ ਇਹ ਹੈ ਕਿ ਜੇ ਚੁਗਿੱਟੀ ਚੋਂ ਚੱਕ ਕੇ ਕੂੜਾ ਤੁਸੀਂ ਸੜਕ ਤੇ ਲਾਓਗੇ, ਬਿਮਾਰੀ ਦਾ ਘਰ ਹੀ ਹੈ ਨਾ ਜੀ। ਸੋ ਇਸ ਲਈ ਸਾਰੀਆਂ ਚੀਜ਼ਾਂ ਦੀ ਜਾਂਚ ਕਰਨ ਦੇ ਲਈ ਜਿਹੜਾ ਹੈਗਾ ਇਹ ਸਮਾਰਟ ਸਿਟੀ ਦੇ ਅੰਦਰ ਜਿਹੜਾ ਪੈਸਾ ਜਿਹੜਾ ਇੱਥੇ ਪੰਜਾਬ ਜਲੰਧਰ 'ਚ ਖਰਚਿਆ ਗਿਆ, ਸੋ ਇਸ ਗੱਲ ਦੀ ਜਿਹੜੀ ਹੈਗੀ ਹੈ ਕਿ ਅਸੀਂ ਜਾਂਚ ਕੀਤੀ ਜਾਵੇ, ਪਤਾ ਲੱਗੇ ਲੋਕਾਂ ਨੂੰ ਵੀ ਕਿ ਕਿੱਥੇ ਖਰਚਿਆ ਗਿਆ, ਕੀ ਖਰਚਿਆ ਗਿਆ। ਜੇ ਕਹਿੰਦੇ ਅਸੀਂ ਆਹ ਪ੍ਰੋਜੈਕਟ ਖਰਚਿਆ, ਪਤਾ ਲੱਗੇ ਕਿ ਕਿੰਨਾ ਪੈਸਾ ਲੱਗਾ ਤੇ ਉੱਥੇ ਸਾਹਮਣੇ ਜਿਹੜੇ ਹੈਗੇ ਡਿਵੈਲਪਮੈਂਟ ਕਿੰਨੀ ਹੋਈ ਹੈ।
ਬਹਰਹਾਲ ਹੁਣ ਕੇਂਦਰ ਸਰਕਾਰ ਨੇ ਜਲੰਧਰ ਸਮਾਰਟ ਸਿਟੀ ਵਿੱਚ ਹੋਏ ਮਹਾ ਘਪਲੇ ਤੇ ਕਾਰਵਾਈ ਕਰਨ ਦੇ ਸੰਕੇਤ ਦੇ ਦਿੱਤੇ ਨੇ ਅਤੇ ਮੌਜੂਦਾ ਅਫਸਰਾਂ ਤੋਂ ਰਿਪੋਰਟ ਵੀ ਤਲਬ ਕਰ ਲਈ ਗਈ ਹੈ। ਮੰਨਿਆ ਜਾ ਰਿਹਾ ਹੈ ਕਿ ਜਲੰਧਰ ਸਮਾਰਟ ਸਿਟੀ ਦੇ ਕੰਮਕਾਜ ਦੀ ਕਿਸੇ ਕੇਂਦਰੀ ਏਜੰਸੀ ਤੋਂ ਜਾਂਚ ਕਰਵਾਉਣ ਦੇ ਨਾਲ-ਨਾਲ PMIDC ਦੀ ਵੀ ਭੂਮਿਕਾ ਅਤੇ ਥਰਡ ਪਾਰਟੀ ਏਜੰਸੀ ਵੱਲੋਂ ਸਮੇਂ-ਸਮੇਂ ਤੇ ਦਿੱਤੀਆਂ ਗਈਆਂ ਰਿਪੋਰਟਾਂ ਨੂੰ ਵੀ ਜਾਂਚ ਦਾ ਆਧਾਰ ਬਣਾਇਆ ਜਾ ਸਕਦਾ ਹੈ। ਅਤੇ ਹੁਣ ਸਵਾਲ ਇਹ ਕਿ ਕੌਣ-ਕੌਣ ਹੈ ਅਸਲ ਸਾਜ਼ਿਸ਼ਕਾਰ ਅਤੇ ਕਦੋਂ-ਕਦੋਂ ਹੋਣਗੇ ਗ੍ਰਿਫਤਾਰ ਅਤੇ ਕੀ ਕੇਂਦਰ ਸਰਕਾਰ ਕਰੇਗੀ ਸਭ ਨੂੰ ਬੇਨਕਾਬ। Bureau report, Zee media.